ਜਿੱਕਣਾ ਹੁਣ ਬਾਈ ਜੀਰੀ ਨੂੰ ਨਹਿਰਾਂ ਦਾ ਪਾਣੀ ਦੇ ਰਹੀ ਹੈ ਗਵਰਨਮੈਂਟ, ਆਪਣੇ ਕੋਲ ਤਾਂ ਆਪਸ਼ਨ ਬਹੁਤ ਵਧੀਆ।
ਹਾਂ
ਜਿੱਕਣਾ ਹੁਣ ਬੜੀਆਂ ਝੱਲੀਆਂ ਨੂੰ ਗਿਆ, ਜੇ ਬਾਈ ਚਾਂਸ ਉੱਕਣਾ ਹੀ ਉੱਥੇ ਤੇ ਆਪਾਂ ਨੂੰ ਇੱਧਰ ਨੂੰ ਪਾਣੀ ਮਿਲ ਜਵੇ, ਬੜੀਆਂ ਉੱਥੇ ਤੇ ਕਮਾਲਪੁਰ ਤੇ ਇੱਧਰ ਆ ਮਨਸੂਹੇ ਕਿ ਨਹੀਂ ਹੋ ਗਿਆ, ਆਪਣਾ ਹੋ ਗਿਆ ਗਾਹਾਂ ਇੱਧਰ ਨਹਿਰ ਤੇ ਚੌਂਤੇ ਨੂੰ ਹੋ ਗਿਆ।
ਹਾਂ, ਕਮਾਲਪੁਰ ਤੇ, ਹਾਂ ਸਮਝ ਲਾ, ਹਾਂ
ਇਹ ਜਿੱਕਣਾ ਮਰਜ਼ੀ ਪਾਣੀ ਵਰਤੀ ਜਾ ਨਹਿਰੀ ਦਾ,
ਲਾਹੌਰ ਕਿਆ ਉਹੀ ਜਿਹੜਾ ਫਾਲਤੂ ਪਾਣੀ ਹੋਇਆ ਉਹ ਦਰਿਆ 'ਚ ਪੈ ਜਾਣਾ, ਜਿੱਥੇ ਨਿਕਲਦਾ ਰੋਪੜ ਤੇ ਨਿਕਲ ਕੇ ਆਉਂਦਾ ਹੈ, ਉਹੀ ਦਰਿਆ 'ਚ ਗਾਹਾਂ ਫੇਰ ਪੈ ਜਾਣਾ ਜਿਹੜਾ ਫਾਲਤੂ ਹੋਇਆ।
ਉਹ ਗਾਹਾਂ ਦਰਿਆ ਚ ਲੰਘ ਜਾਣਾ, ਦਰਿਆ ਜਿੱਥੇ ਤੇ ਆਉਂਦਾ। ਹਾਂ, ਆਏ ਨੂੰ ਫੇਰ ਉੱਥੇ ਫੇਰ। ਹਾਂ, ਜਿੰਨਾ ਵਰਤ ਹੋ ਗਿਆ ਵਰਤ ਲਿਆ, ਨਹੀਂ ਆਪਣਾ ਦੁਬਾਰਾ
ਟੋਟਾ ਟੋਟਾ ਕਿੰਨਾ ਹੈ? ਟੋਟਾ ਹੋਊਗਾ ਅੱਠ ਅੱਠ ਸੱਤ ਅੱਠ ਕਿਲੋਮੀਟਰ ਦਾ ਦਰਿਆ ਥਾਈ, ਸੱਤ ਕਿਲੋਮੀਟਰ ਹੋਊਗਾ ਮਸੀਂ।
ਚਾਰ ਬਾਈ ਨਾ ਕੇ ਹੋਣਾ। ਹਾਂ ਹਾਂ, ਗਾਹਾਂ ਤਾਂ ਡਰੇਨ ਹੈਗੀ ਉਹ ਆ।
ਭਗਵੰਤ ਮਾਨ ਨੂੰ ਅਪੀਲ ਕਰ ਲੋ,
ਗਾਹਾਂ ਤਾਂ ਟ੍ਰੇਨ ਹੈ ਉਹ ਚੱਲ ਉਹੀ ਪੱਕੀ ਹੋ ਜੂ ਹੈ।
ਹੂੰ,
ਭਗਵੰਤ ਮਾਨ ਨੂੰ ਅਪੀਲ ਕਰ ਲੋ, ਉਹਨੂੰ ਪਾਣੀ ਨਹਿਰੀ ਪਾਣੀ ਦੇਣਾ।
ਅਸੀਂ ਤਾਂ ਕਹਿੰਦੇ ਭਾਈ ਕੋਈ ਸੁਣਦਾ ਅਫਸਰ ਸਾਡਾ ਇੱਥੇ ਕਰ ਦੇਖ ਲਓ ਕੋਈ ਲਾ ਕੇ,
ਕਰੇ ਬਾਈ, ਸਾਨੂੰ ਕੋਈ ਸ਼ੌਕ ਨਹੀਂ ਬਾਈ ਧਰਤੀ 'ਚੋਂ ਪਾਣੀ ਕੱਢਣ ਦਾ।
ਨਹਿਰੀ ਪਾਣੀ ਦਾ ਵੀ ਹੀਲਾ ਹੋ ਜਵੇ।
ਸਾਡੇ ਤਾਂ ਨਹਿਰ ਦਾ ਪਾਣੀ ਲੱਗ ਜਾਣਾ।
ਸਾਡੇ ਤਾਂ ਸਾਡੇ ਬਾਈ ਚਾਰੇ ਪਾਸੇ ਪਾਣੀ, ਸਾਨੂੰ ਨਹਿਰ ਦਾ ਪਾਣੀ ਨਹੀਂ ਮਿਲਦਾ।
ਹਾਂ, ਘੱਟ ਤੇ ਘੱਟ ਜ਼ਮੀਨ ਕਿੰਨੀ ਹੋਣੀ ਹੈ ਇਹ ਆਪਣੀ ਨਦੀ ਦੇ ਵਿਚਾਲੇ?
ਜਦ
ਬਹੁਤ ਆ ਜ਼ਮੀਨ
ਬਹੁਤ ਜ਼ਮੀਨ ਹੈ,
ਉਹ ਮੈਂ ਉਹੀ ਕਹਿੰਦਾ, ਜਦ ਜਦ
ਸਾਰੇ ਪਾੜ ਦਿੰਦੇ ਬਾਈ ਨਹਿਰ ਜਿਹੜਾ ਪਾਣੀ
ਹੋਊਗਾ ਚਾਰ ਪੰਜ ਹਜ਼ਾਰ ਕਿੱਲਾ
ਪਾਣੀ ਆਉਂਦਾ
ਹੋਊਗਾ।
ਹੋਊਗਾ ਨਾ, ਪੰਜ ਹਜ਼ਾਰ ਕਿੱਲਾ ਹੋਊਗਾ।
ਐ
ਹੂੰ, ਚਾਰ ਪੰਜ ਪਿੰਡ ਆ ਇਹਦੇ।
ਉਹ ਬੱਚੇ, ਜਦ ਉਹ ਬੱਚੇ ਜਦ ਮੀਂਹ ਮੀਂਹ ਪੈਂਦੇ ਆ, ਪਾਣੀ ਦੀ ਮਾਰ ਸਾਨੂੰ ਸਾਰੀ।
ਹਾਂ, ਚਾਰ ਪੰਜ ਪਿੰਡ ਹੈ। ਹਾਂ, ਉਹੀ ਗੱਲ ਹੈ ਯਾਰ,
ਠੀਕ ਆ, ਹੁਣ ਸਭ ਕੁਝ ਠੀਕ ਆ, ਹੁਣ ਨਹਿਰੀ ਪਾਣੀ ਸਾਨੂੰ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਠੀਕ ਆ, ਅਸੀਂ ਮਾਰ ਵੀ ਝੇਲਦੇ ਆ ਪਾਣੀ ਦੀ।
ਮਾਰ ਵੀ ਚੱਲਦੇ ਆ, ਨਹਿਰ ਦਾ ਪਾਣੀ ਵੀ ਸਾਨੂੰ ਮਿਲਣਾ ਚਾਹੀਦਾ।
ਸਾਰੇ ਪਾਸੇ ਸਾਡੇ ਬਾਈ ਪਾਣੀ ਉਹ ਪਾਣੀ ਹੈ ਚਾਰੇ ਪਾਸੇ।
ਹੋਰ ਆਪਾਂ ਕੋਲ ਐਂ ਵੀ ਆਪਸ਼ਨ ਆ ਨਾ ਵੀ ਜੇ ਬਾਈ ਚਾਂਸ ਜਿੱਕਣਾ ਉਹ ਗਾਹਾਂ ਜਾ ਕੇ ਨਹਿਰ ਜਦੇ ਬੰਦ ਕਰ ਦਿੰਦੇ ਆ ਇਹ, ਸਾਡੇ ਕੋਲ ਪਾਣੀ ਵਾਧੂ ਆ ਵੀ ਰਿਹਾ, ਜਿੰਨੀ ਵਰਤਨ ਦੇ ਬਾਅਦ ਚ ਸਾਡੇ ਕੋਲ ਵਾਧੂ ਆ, ਸਾਡੇ ਦਰਿਆ 'ਚ ਫੇਰ ਚਲੇ ਜਾਣਾ।
ਦਰਿਆ ਨੂੰ ਲੰਘ ਜਾਣਾ, ਦਰਿਆ ਨੂੰ ਲੰਘ ਜਾਣਾ ਉਹ ਫੇਰ।
ਆਹ ਹੀ ਨਹੀਂ ਹੈਗਾ ਵੀ ਉਹ ਨੁਕਸਾਨ ਕਰੂੰਗਾ, ਪਾਣੀ ਖੜੂੰਗਾ ਕਿਤੇ ਜਾਂ ਉਹ ਹੋਊਗਾ, ਪਾਣੀ ਸਾਡਾ ਲੰਘ ਜਾਂਦਾ ਉਰੇ।
ਹਾਂ, ਇਹਦਾ ਗਵਰਨਮੈਂਟ ਪੈਸਾ ਲਾਉਣ ਵਾਲੀ ਚਾਹੀਦੀ ਹੈ ਉੱਥੇ, ਪ੍ਰੋਜੈਕਟ ਬਿਜਲੀ ਦਾ ਵੀ ਲੱਗ ਸਕਦਾ, ਇੰਨਾ ਉੱਚੀ ਤੇ ਪਾਣੀ ਗਿਰਨਾ ਥੱਲੇ।
ਆ ਉਹ ਤਾਂ ਚਲੋ ਗਵਰਨਮੈਂਟ ਦੇ ਅੰਡਰ ਆ, ਹੁਣ ਉਹ ਤਾਂ
ਉਹਦਾ ਉਹਦਾ ਵਜ੍ਹਾ
ਹਾਂ
ਉਹਨਾਂ ਨੇ ਪ੍ਰੋਸੈਸ ਦੇਖਣਾ।
ਗਵਰਨਮੈਂਟ ਪਾ ਸਾਡੀ।
ਹਾਂ, ਨਹੀਂ ਪਾਣੀ ਤਾਂ ਸਾਨੂੰ ਦੇਣ ਡੈਮ ਬਣਾ ਕੇ।
ਹਾਂ ਹਾਂ,
ਜਿੱਕਣਾ ਹੁਣ ਝੱਲੀਆਂ ਉਹਨਾਂ ਨੇ ਮੋਟਰਾਂ ਲਾਈਆਂ, ਇਧਰ ਨੂੰ ਦੋ ਮੋਟਰਾਂ ਲਾ ਦੇ, ਪੱਚੀ ਪੱਚੀ ਦੇ ਦੋ ਮੋਟਰਾਂ ਲੱਗ ਗਈਆਂ, ਅੰਤਾਂ ਦਾ ਪਾਣੀ ਮਾਰਨਾ ਉਹਨੇ।
ਹਾਂ,
ਚੱਲੀਆਂ ਨੂੰ ਬਾਈ ਚੱਲ ਗਿਆ ਪਾਣੀ ਜੀ।
ਕਹਿੰਦੇ ਆ ਵੀ ਦੇਖ ਕੇ ਆਉਂਗੇ ਕੱਲ ਨੂੰ, ਜਾਣਾ ਆਪਾਂ ਨੇ ਜਦ ਚੀਨੀ ਲੈਣ।
ਨਹਿਰ ਦਾ ਸੂਆ ਕੱਢਿਆ ਉਹ ਤਾਂ ਆਪਣੇ ਕਿੰਨੀ ਵੀ ਨਿਕਲਣਾ ਚਾਹੀਦਾ ਯਾਰ।
ਹਾਂ, ਝੱਲੀਆਂ ਕਿ ਹਾਂ ਸੂਆ ਕੱਢਦਾ ਝੱਲੀਆਂ ਕਿ ਨਹੀਂ, ਝੱਲੀਆਂ ਕਿ ਨਹੀਂ,
ਚੱਲੀਆਂ ਦਾ ਮੇਰੀ ਗੱਲ ਸੁਣੋ, ਚੱਲੀਆਂ ਨੂੰ ਪਾਣੀ ਲਾ ਕੇ ਫੇਰ ਨਹਿਰ 'ਚ ਪਾਣੀ ਆ ਸਕਦਾ ਗਾਹਾਂ ਜਾ ਕੇ,
ਉਹ ਤਾਂ ਨਦੀ 'ਚ ਵੀ ਆ ਜਾਣਾ ਝੱਲੀਆਂ ਦਾ ਵੀ।
ਨਦੀ 'ਚ ਵੀ ਆ ਸਕਦਾ ਜਾਂ ਨਹਿਰ 'ਚ ਵੀ ਆ ਸਕਦਾ ਉਹਦੇ 'ਚ, ਉਹਦੇ ਗਾਹਾਂ
ਹੂੰ ਹੂੰ
ਹੂੰ, ਘੁੰਮ, ਹਾਂ ਘੁੰਮ ਕੇ ਨਹੀਂ ਮੈਂ ਹੋ ਗਿਆ ਆਣਾ, ਘੁੰਮ ਕੇ ਆਣਾ।
ਨੀਵਾਂ ਹੋ ਜਾਣਾ ਉਹਨੇ, ਉਹ 'ਚ ਉਹੀ ਪਾਣੀ ਫੇਰ ਆ ਜਾਣਾ ਘੁੰਮ ਕੇ ਇੱਥੇ।
ਹਾਂ
ਇੱਕਣਾ ਪਾਣੀ ਆਉਣਾ ਚਾਹੀਦਾ ਬਾਈ।
ਚੱਲ ਹੌਲੀ ਹੌਲੀ ਸੁਣੂਗਾ ਹੀ ਕੋਈ ਸਰਕਾਰ। ਹੁਣ ਇਹਨੇ ਗੱਡੀਆਂ ਪੰਜ ਸੱਤ ਦਸ ਵੀ ਜਿੰਨੇ ਵੀ ਸੂਏ ਹੋਰ ਪੱਕੇ ਹੋ ਗਏ, ਇਕਣੇ ਕਦੇ ਵੀ ਸਾਡਾ ਵੀ ਨੰਬਰ ਆਊਗਾ ਹੀ ਦੋ ਸਾਲ ਨੂੰ, ਚਾਰ ਸਾਲ ਨੂੰ।
ਹਾਂ, ਸਾਡਾ ਵੀ ਸੁਣ ਲਵੇ ਯਾਰ, ਆ ਜਾਵੇ, ਵਧੀਆ ਗੱਲ ਹੈ, ਬਹੁਤ ਵਧੀਆ।
ਆਏ ਵਧੀਆ ਬਾਈ, ਕਦ ਤੱਕ
ਬਿਜਲੀ ਵੀ
ਇਹ ਇੰਨਾ ਕਾ
ਧਰਤੀ ਹੇਠਲਾ ਪਾਣੀ ਵਰਤੂਗਾ ਯਾਰ।
ਬਹੁਤ ਬਚਤ ਹੋ ਜਾਣੀ ਯਾਰ,
ਵੀ ਨਹਿਰੀ ਪਾਣੀ ਵਧੀਆ ਗੱਲ ਆ,
ਵਧੀਆ ਮੈਂ ਯਾਰ
ਹੋਰ ਕਿਆ, ਨਾਲੇ ਧਰਤੀ ਦਾ ਪਾਣੀ ਬਚੂ ਹੈਗਾ
ਧਰਤੀ ਦਾ ਪਾਣੀ ਬਚੂਗਾ। ਹੁਣ ਤਾਂ ਬਾਈ ਪੈ ਆਉਂਦੀ ਹੈ ਮੋਟਰ ਚਲਾਉਣ ਲੱਗੇ ਸੀ, ਧਰਤੀ ਦਾ ਪਾਣੀ ਖਤਮ ਹੋ ਜਾਂਦਾ।
ਯਾਰ। ਪਾਣੀ ਹੁਣ ਬਾਰਡਰ ਆਹ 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 ਕੋਲ ਸਰਾਣੇ ਤੇ ਨਹੀਂ ਬੈਠੇ, ਆਹ ਆਹ ਦੇਖ ਲੈ,
ਜਿੰਨਾ ਮਰਜ਼ੀ ਕੱਢੀ ਜਾ, ਪੈਣਾ ਹੈ ਨਹੀਂ।
ਹਾਂ ਪੈਣਾ ਹੈ ਨਹੀਂ
ਹੁਣ ਜੇ ਧਰਤੀ ਮੈਂ ਪੈਣੀ ਆ ਕੋਲ ਨਹੀਂ ਬੈਠੇ ਵਾਟਰ ਕੂਲਰ, ਹੁਣ ਜੇ ਕੱਢੀ ਹੋ ਜਾਣਾ ਧਰਤੀ ਮੈਂ ਤਾਂ ਪੈਣਾ ਹੈ ਨਹੀਂ, ਫਿਰ ਪਾਣੀ ਮੁੱਕਣਾ ਹੀ ਹੈ ਧਰਤੀ ਦਾ।
ਹੂੰ,
ਸਾਨੂੰ ਅਸੀਂ ਕਹਿੰਦੇ ਸਾਨੂੰ ਸੂਏ ਦਾ ਪਾਣੀ ਦਿਓ।
ਇੱਕ ਥੋੜੀ ਜਿਹੀ ਆ ਵੀ ਰਿਕੁਐਸਟ ਹੈ, ਧਰਤੀ ਠੰਡੀ ਘੱਟ ਕਰੇਗਾ ਨੇ ਜ਼ਿਮੀਦਾਰ, ਇਹ ਵੀ ਸਭ ਤੋਂ ਬੜੀ ਰਿਕੁਐਸਟ ਆ।
ਕੋਈ ਵੀ ਹੈ, ਚਾਹੇ ਮੈਂ ਹੀ ਹੈ, ਜਿਹਨੂੰ ਬਿਨਾਂ ਗੱਲ ਤੇ ਧਰਤੀ ਠੰਡੀ ਕਰਕੇ ਕੋਈ ਫਾਇਦਾ ਨਹੀਂ ਹੈਗਾ।
ਹਾਂ, ਬੂਟੇ ਬਾਟੇ ਨੂੰ ਤਾਂ ਮੰਨਿਆ ਭਾਈ ਕੋਈ ਚੀਜ਼ ਖੜੀ ਹੈ।
ਬੂਟਿਆਂ ਨੂੰ ਤਾਂ ਮੰਨਿਆ ਚਲੋ ਲਾਓ ਤਾਂ ਲੱਗਣਾ ਯਾਰ, ਉਹ ਫਸਲ ਆ ਪੰਜ ਦਸ ਲੱਖ ਰੁਪਏ ਦੀ ਬੂਟੇ ਦਾ, ਖਾਲੀ ਖੇਤ ਦੀ ਗੱਲ ਕਰਦਾ, ਉੱਥੇ ਕੋਈ ਫਾਇਦਾ ਨਹੀਂ।
ਹੂੰ। ਨਾਲੇ ਮੇਰੀ ਗੱਲ ਸੁਣ, ਜਿਹੜੀ ਉੱਲੀ ਆਲੀ ਹੈ ਸਾਰੀ ਹੁਣੀ ਹੁਣੀ ਤਾਂ ਖਤਮ ਹੋਣੀ ਹੈ ਧੁੱਪ 'ਚ। ਉਹ
ਧੁੱਪੇ ਕੱਖ ਕੰਡਾ ਵੀ ਧੁੱਪਾਂ ਸੁਕਾਉਂਦੀ ਆ।
ਉੱਲੀ ਧੁੱਪ ਨਾਲ ਸੁਕਾਉਣੀ ਹੈ, ਜਿਹੜੀ ਜ਼ਮੀਨ 'ਚ ਉੱਲੀ ਹੁੰਦੀ ਹੈ।
ਐਤਕੀ ਤਾਂ ਬਾਈ ਡੌਲਾਂ ਦੇ ਵੀ ਕੱਖ ਸੁੱਕ ਗਏ, ਇੰਨੀ ਗਰਮੀ ਪਈ ਆ ਧੁੱਪਾਂ, ਉੱਲੀ ਤਾਂ ਇੱਕ ਪਾਸੇ ਰਹੀ।
ਹੋਰ ਹਾਂ
ਬਾਕੀ ਜੇ ਭਾਈ ਕੋਈ ਐਮ ਐਲ ਏ ਸੁਣਦਾ ਸਾਡੀ ਗੱਲ, ਕੋਈ ਮੰਤਰੀ ਸੰਤ ਜੀ ਬੜੇ ਅਹੁਦੇ ਵਾਲਾ ਭਾਈ ਗਰੀਬਾਂ ਦੀ ਸੁਣ ਰਿਹਾ, ਤਾਂ ਇੱਕ ਵਾਰ ਬਾਈ ਆਪਣਾ ਮੁਆਇਨਾ ਮੂਨਾ ਕਰੋ ਆ ਕੇ ਉਰੇ, ਦੇਖੋ ਵੀ ਤੁਸੀਂ ਗੱਲ ਕਹਿ ਰਹੇ ਠੀਕ ਹੈ ਕਿ ਨਹੀਂ।
ਹਾਂ, ਕੋਈ ਮੰਤਰੀ ਸੰਤਰੀ ਕੋਈ ਸੁਣਦਾ ਹੈ, ਸਾਡੀ ਵੀ ਸੁਣ ਲਓ ਪੁਕਾਰ। ਹਾਂ ਹਾਂ
ਹਾਂ
ਹਾਂ, ਵੀ ਪਾਣੀ ਜਾਂਦਾ ਕਿ ਨਹੀਂ ਜਾਂਦਾ?
ਵੀ ਸਾ ਵੀ ਹਾਂ ਵੀ ਸਾਨੂੰ ਕੋਈ ਸ਼ੌਕ ਨਹੀਂ ਬਾਈ ਧਰਤੀ 'ਚੋਂ ਪਾਣੀ ਕੱਢਣ ਦਾ।
ਸਾਡਾ ਚਾਰ ਪੰਜ ਹਜ਼ਾਰ ਕਿੱਲੇ ਨੂੰ ਪਾਣੀ ਹੋ ਜਾਣਾ ਇਹ ਘੱਟ ਤੇ ਘੱਟ।
ਹਾਂ, ਸਾਨੂੰ ਵਧੀਆ ਬਾਈ ਨਹਿਰੀ ਪਾਣੀ ਦਿਓ।
ਚਲੋ ਜਿੰਨਿਆਂ ਨੂੰ ਵੀ ਲੱਗਦਾ ਜਿੱਥੇ ਤੱਕ ਹੋ ਸਕਿਆ ਗੌਰਮੈਂਟ
ਉਹ ਲੱਗੇ ਪੰਮੇ ਸਾਰੇ ਨੂੰ ਲਾ ਜਾਣਾ ਫਿਰ ਤਾਂ ਦਬੱਲੇ ਨੂੰ ਸੈਂਟਰ ਜੇ ਨੂੰ ਕੱਢਦੇ, ਦਬੱਲੇ ਨੂੰ ਪਾਣੀ ਜਾਈ ਜਾਣਾ ਉਹ ਪਾਈਪ
ਉਹੀ ਕਹਿੰਦਾ ਵੀ ਜਿੰਨ ਹੂੰ
ਸਾਰੇ ਪਿੰਡ ਨੂੰ ਲੱਗ ਜਾਣਾ, ਸਾਰੇ ਪਿੰਡ ਲਾਣਾ ਜਿੱਥੇ ਅਸੀਂ ਯਾਰ ਮਾਰ ਝੇਲਦੇ ਆ ਪਾਣੀ ਦੀ, ਸਾਡਾ ਹੱਕ ਬਣਦਾ ਇਹ ਪਹਿਲਾਂ ਵੀ ਸਾਨੂੰ ਪਾਣੀ ਚਾਹੀਦਾ ਨਹਿਰੀ।
ਲਾਈਨਾਂ ਨਾਲ ਹੈ। ਹੋਰ ਹਾਂ ਹਾਂ, ਹੋਰ ਕਿਆ।
ਹੂੰ
ਠੀਕ ਹੈ ਮਾਮਾ ਬਾਈ।
ਹਾਂ।
ਚਲੋ ਸਤਿ ਸ੍ਰੀ ਅਕਾਲ ਜੀ, ਖੇਤ 'ਚ ਪਹੁੰਚ ਚੁੱਕੇ ਆ ਜੀ। ਦੇਖਦੇ ਆ ਗਰਮੀ ਨਹੀਂ ਬਸ ਕਰਾਈ ਪਈ ਆ ਵੀ ਹੁਣ ਕਿੱਦਾਂ ਦਾ ਮੌਸਮ ਹੈ, ਕਿਆ ਹੈ। ਮੀਂਹ ਦੀ ਕੋਈ ਸੰਭਾਵਨਾ ਹੀ ਨਹੀਂ ਦਿਖਦੀ ਹੈਗੀ ਵੀ ਪੰਜ ਚਾਰ ਦਿਨ 'ਚ ਪੈ ਜਾਵੇ। ਗੰਨੇ ਨੂੰ ਜੇ ਪਰਸੋਂ ਚੌਥੇ ਪਾਣੀ ਲਾਇਆ ਤਾਂ ਦੋ ਦਿਨ ਬਾਅਦ ਤਿੰਨ ਦਿਨ ਮਸਾਂ ਕੱਢਦਾ, ਚਾਰ ਦਿਨ ਜਦੇ ਫੇਰ ਪਾਣੀ ਲਾਉਣਾ ਪੈਂਦਾ। ਇੰਨੀ ਜ਼ਿਆਦਾ ਕੰਡੀਸ਼ਨ ਮਾੜੀ ਹੋਈ, ਜੇ ਜੀਰੀ ਲਾ ਕੇ ਵੀ ਕਿਆ ਕਰੂੰਗੇ ਜਾਂ ਪਾਣੀ ਦੀ ਇੰਨੇ ਬੁਰਾ ਹਾਲ ਆ।
ਮੀਂਹ ਨਹੀਂ ਪੈਂਦਾ ਕੋਈ ਫਾਇਦਾ ਨਹੀਂ ਜੀਰੀ ਦਾ।
ਹੈਂ
ਜਦ ਤੱਕ ਮੀਂਹ ਨਹੀਂ ਪੈਂਦਾ ਫਾਇਦਾ ਨਹੀਂ ਕੋਈ ਜੀਰੀ ਦਾ।
ਲਾ ਮੇਰੋ ਭੋਲੂ ਬਾਈ, ਭੋਲੂ ਬਾਈ ਨੂੰ ਹੋਰ ਕਿਆ ਹਾਲ ਆ?
ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ।
ਪਨੀਰੀ ਕਿਆ ਕਹਿੰਦੀ ਹੁਣ?
ਪਨੀਰੀ ਠੀਕ ਆ।
ਹਜੇ ਲੈ ਲੈਣੇ ਦਸ ਬਾਰਾਂ ਦਿਨ ਹਨਾ।
ਬਾ ਮੈਂ ਵੀ ਗੌਰ ਨਹੀਂ ਕਰਦਾ ਜਦ ਤੱਕ ਮੀਂਹ ਪੈ ਜਾਵੇ, ਮੈਂ ਕਿਹਾ ਚੱਲ ਆਰਾਮ ਨਾਲ।
ਮੌਸਮ ਨੇ ਬਹੁਤ ਮਾੜਾ ਹਾਲ ਕਰਿਆ ਪਿਆ ਯਾਰ।
ਗਰਮੀ ਤਾਂ ਹੈਗੀ, ਬਾਹਰ ਨਿਕਲ ਨਹੀਂ ਹੁੰਦਾ ਦਸ ਵਜੇ ਤੇ ਬਾਅਦ।
ਪਾਣੀ ਵੀ ਕਿਆ ਕਰੂੰਗਾ ਗੰਨੇ ਨੂੰ ਪਾਣੀ ਅੱਜ ਲਾ ਚੌਥੇ ਦਿਨ ਫੇਰ ਮੰਗਣ ਲੱਗ ਜਾਂਦੇ, ਦੇਖ ਲੈ।
ਮੀਂਹ ਨਹੀਂ ਨਾ ਪੈਂਦਾ ਜ਼ਿਆਦਾ ਤੱਕ ਕੋਈ ਫਾਇਦਾ ਨਹੀਂ ਤਾਂ ਤੂੰ ਲੱਗ ਊਂ ਫੂਕ ਦੇਣੇ ਪਾਣੀ ਦੇ ਵਿੱਚ ਪਏ, ਪਾਣੀ ਨੇ ਫੂਕ ਦੇਣੇ, ਡੱਕੇ ਫੂਕ ਖਰਾਬ ਹੋ ਜਾਣੇ ਬਹੁਤ ਜ਼ਿਆਦਾ।
ਹਾਂ ਉਹ ਵੀ ਹੈ, ਡੱਕੇ ਬਹੁਤ ਖਰਾਬ ਹੋਣੇ ਆ ਤੇਰੇ।
ਉਹ ਦਵਾਈ ਨੇ ਚੱਕ ਦੇਣੇ, ਕੁਛ ਨੇ ਕਰ ਦੇਣੇ। ਜਿਹੜੇ ਉੱਪਰ ਪਾਣੀ ਫਿਰ ਗਿਆ ਉਹਨੇ ਜਦੇ ਹੋ ਜਾਣਾ।
ਹੈਂ
ਜਿਹੜੇ ਡੱਕੇ ਥੱਲੇ ਪਾਣੀ ਦੇ ਇੱਕ ਵਾਰੀ ਆ ਗਏ ਮਾੜੇ ਜੇ ਵੀ।
ਇੱਕ ਇਹ ਜੀ ਲੋਚ ਦੇਖੀ ਅੱਗੇ ਦੇਖੇ ਕਰਦੇ ਡੱਕੇ ਸੁੱਕ ਕੇ ਦੁਬਾਰਾ ਚੱਲਦੇ ਆ, ਉਹੀ ਕੰਮ ਹੋਣਾ ਇਤਕੀ ਵੀ।
ਭਾਈ ਮੀਂਹ ਤੇ ਬਿਨਾਂ ਗੱਲ ਨਹੀਂ ਬਣਨੀ। ਮੀਂਹ
ਦੇਖਦੇ ਆ ਹੁਣ ਕਦ ਪੈਂਦਾ ਮੀਂਹ।
ਜਿੱਦਣ ਵੀ ਪੈ ਗਿਆ ਪੈਰੀ ਪੂਰੀ ਤੱਕ ਪਊ, ਪੱਚੀ ਛੱਬੀ ਤਰੀਕ ਤੱਕ ਮੈਨੂੰ ਲੱਗਦੀ ਉਮੀਦ ਆ।
ਉਹ ਤਾਂ ਮੌਨਸੂਨ ਤਾਂ ਪੱਚੀ ਛੱਬੀ ਤੱਕ ਦੱਸਦੇ ਆ, ਪਰ ਜੇ ਪਹਿਲਾਂ ਮਾੜੀ ਮੋਟੀ ਪ੍ਰੀ ਮੌਨਸੂਨ ਹੋਵੇ, ਮਾੜਾ ਮੋਟਾ ਮੀਂਹ ਪਵੇ ਤਾਂ ਆਰਾਮ ਆਉਣਾ।
ਮੀਂਹ ਨਾਲੇ ਆ ਗੰਨੇ ਗੁੰਨੇ ਸਭ ਕਾਫੀ ਨੂੰ ਮੀਂਹ ਨਾਲ
ਸਭ ਕੁਝ ਮੀਂਹ ਗੱਲ ਇੱਕ ਵਾਰੀ ਪੈਣ ਦੀ ਦੇਰ ਆ ਕਿਣੀਆਂ ਦੇਖੀ ਸਭ ਫਸਲਾਂ ਨੇ ਕਿੱਕਣਾ ਭੱਜਣਾ।
ਘੰਟਾ ਕੁ ਵੀ ਲਾ ਕੇ ਚੰਗੀ ਤਰ੍ਹਾਂ ਹੈ ਨਾ।
ਜਿਹੜੀਆਂ ਪਨੀਰੀਆਂ ਵੀ ਰੁਕੀਆਂ ਵੀ ਆ ਮੀਂਹ ਪੈਣ ਦੇ ਬਾਅਦ ਦੇਖੀ ਇਹ ਵੀ ਹੁਣ ਦਿਨ ਵਿੱਚ ਐ ਲੂਸ ਦਿੰਦੀ ਆ ਗਰਮੀ ਇਹਨਾਂ ਨੂੰ।
ਹੂੰ ਅੱਗ ਪੈਂਦੀ ਹੈ ਬਹੁਤ ਸਾਰੀ ਚੀਜ਼ ਨੂੰ ਯਾਰ, ਆਪ ਨਿਕਲ ਜਾ ਇੱਕਣੇ ਤੂੰ, ਅੱਗ ਪੈਂਦੀ, ਮੂੰਹ ਫੂਕ ਹੁੰਦਾ ਬਾਹਰ ਹੈਂ।
ਹੂੰ ਹੋਰ
ਹੋਰ ਠੀਕ ਠਾਕ ਆ ਬਸ।
ਬੂਟੇ ਹੋਏ ਟੇਢੇ ਹੋਈ ਜਾਂਦੇ ਯਾਰ।
ਹੂੰ,
ਚੱਲ ਕੋਈ ਨਹੀਂ, ਹੋ ਜਾਣੇ।
ਹੋ ਜਾਣੇ ਸਿੱਧੇ। ਹੂੰ, ਟਾਇਰ ਟੂਰ ਪਾ ਦੇ ਹੋਰ ਫਿਰ ਬਾਹ ਹੋ ਜਾਂਦਾ, ਕੱਖ ਕੁੱਖ ਜਾ ਸੁੱਕ ਜੂਗਾ।
ਬਲਾਤੀ ਮੱਕੀ ਸਿਰੇ ਹੈ, ਦੋ ਦਿਨ ਦੀ ਰਹਿ ਗਈ ਨਾ। ਠੀਕ ਆ, ਹੁਣ ਤੇਰੇ ਵਾਲੇ ਬੂਟੇ ਸਿੱਧੇ ਹੋ ਗਏ, ਇਹ ਨਹੀਂ ਵਿੰਗੇ ਹੋਏ।
ਯੂਰੀਆ ਮਾਰਿਆ ਹੁਣ ਮੈਂ ਇਹਨਾਂ ਵਿੱਚ ਇਕੱਲਾ।
ਕੱਲਾ ਯੂਰੀਆ ਜੜਾਂ ਚ ਪਾਇਆ ਤਾਂ।
ਹਾਂ ਹਾਂ, ਤਾਂ ਸਿੱਧੇ ਜਿਹੇ ਹੋਏ ਆ, ਨਹੀਂ ਤਾਂ ਡਾਏ ਨਾਲ ਤਾਂ ਟੇਢੇ ਫੇਡੇ ਜਿਹੇ ਬਹੁਤ ਹੋਣੇ ਕਿ ਥੱਲੇ ਤੱਕੋਂ ਪੱਤਾ ਜਿਹਾ ਵੀ ਆ ਗਿਆ।
ਹੂੰ, ਮੈਂ ਵੀ ਦੇਖਦਾ ਪਾਉਂਦਾ ਕੱਲ ਨੂੰ ਗੰਨੇ ਚ ਯੂਰੀਆ ਪਾਉਣਾ, ਗੈਲੇ ਪੈ ਜਾਣਾ।
ਜ਼ਰੂਰੀ ਪਹਿਲਾਂ ਪਹਿਲਾਂ ਡਾਇਆ ਸਿੱਟੀ ਗਿਆ।
ਹੂੰ, ਚੱਲ
ਤਗੜੇ ਤਾਂ ਬਥੇਰੇ ਹੋ ਗਏ।
ਨਾ ਬੂਟੇ ਤਾਂ ਵਧੀਆ,
ਹਾਂ, ਗੰਨਾ ਵੀ ਸੋਹਣਾ ਹੋ ਗਿਆ ਕੱਖ।
ਗੰਨਾ ਵੀ ਬਹੁਤ ਵਧੀਆ ਖੜਾ।
ਹਾਂ।
ਠੀਕ ਆ, ਚਲੋ।
ਦੋ ਲੀਟਰ ਪਾਇਆ ਵਿੱਚ ਦੁੱਧ, ਚੀਨੀ ਦਾ ਚਿੱਟਾ ਹੋ ਜਾਂਦਾ,
ਚੀਨੀ ਵਾਲੇ ਦਾ ਰੰਗ ਹੋਰ ਹੁੰਦਾ ਏ।
ਚੀਨੀ ਘੋਲਣੀ ਔਖੀ ਇੱਕ ਤਾਂ,
ਸ਼ੱਕਰ ਵਾਲਾ ਠੀਕ ਹੈ, ਠੰਡਾ ਹੁੰਦਾ ਹੋਰ ਸਮਾਂ ਤੇ।
ਉਹ ਸ਼ੱਕਰ ਠੰਡੀ ਆ, ਜਿੰਨੀ ਗਰਮ ਆ ਫਰਕ ਨਹੀਂ ਹੈ।
ਸ਼ੱਕਰ ਠੀਕ ਆ।
ਹਾਂ,
ਚੀਨੀ ਵੀ ਮਿਲਣੀ ਹੋਣੀ ਕਦੇ ਦਿਨ ਮੈਂ
ਪਰਸੋਂ ਨੂੰ
ਪੰਦਰਾਂ ਤਰੀਕ ਨੂੰ ਕਹਿੰਦੇ ਯਾਰ।
ਕਾਬਰੇ ਜਾਣਾ ਫਿਰ।
ਦੇਖ ਲਓ, ਟਰੈਕਟਰ ਲਈ ਚੱਲਦੇ, ਹੋਰ ਕੀ ਕਰਨਾ।
ਮੋਟਰਸਾਈਕਲ ਲੈ ਚੱਲੂਗੇ। ਉਹ ਟਰੈਕਟਰ ਪਰ ਜਾ ਹੋਊਗਾ ਹੋਊਗਾ ਜਾਣਾ।
ਨਹੀਂ, ਇੱਕ ਟਰੈਕਟਰ ਲੈ ਜਾਓ ਉਹਨੂੰ ਆ ਤੇ ਪੈਸੇ ਦਿਓ ਤੇਲ ਦੇ,
ਇਹ
ਹਾਂ, ਤੇਲ
ਸਿੱਧੀ ਗੱਲ ਹੈ।
ਫਿਰ ਟੈਂਪੂ ਕਰ ਲੈਂਦੇ ਆ, ਹੋਰ ਕੀ ਕਰਨਾ।
ਤੇਲ ਤੇਲ ਪਵਾ ਲਓ ਤਾਂ ਟਰੈਕਟਰ ਲੈ ਕੇ ਜਾਓ ਯਾਰ।
ਉਹ ਟਰੈਕਟਰ ਲੈ ਜਾਓ, ਤੇਲ ਪਵਾ ਦਿਓ।
ਤੇਲ ਪਵਾ ਲਓ ਇੱਕ ਟਰੈਕਟਰ 'ਚ ਯਾਰ।
ਉਹ ਤਾਂ ਚੱਲ ਕੋਈ ਨਹੀਂ, ਤੇਲ ਤਾਂ ਪਵਾ ਹੋ ਜਾਂਦਾ,
ਆਹੋ ਫਿਰ ਜਿੰਨੇ ਥੈਲੇ ਮੈਂ ਪੈਸੇ ਲਾ ਦਿਓ।
ਹਾਂ, ਬਟ ਟਰਾਲਾ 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 ਭਰ ਲਿਆ ਆਪਣਾ।
ਉਹ ਤਾਂ ਕੋਈ ਗੱਲ ਨਹੀਂ, ਟਰਾਲਾ ਭਰ ਜਾਣਾ।
ਹਾਂ, ਨਹੀਂ ਸਾਨੂੰ ਦੋ ਹਿਸਾਬ ਦਾ, ਗੱਗੇ ਨੂੰ ਦੋ ਸਾਰਾ ਹਿਸਾਬ ਦਾ।
ਆ ਗਿਆ ਦੱਲੀ, ਦੱਲੀ ਆਪੇ ਦੱਸੂ ਕਿਆ ਹੀਲਾ ਕਰਨਾ ਚੀਨੀ ਦਾ। ਦੱਲੀ ਪਰਸੋਂ ਨੂੰ ਮਿਲਣੀ ਭਾਈ।
ਮੈਨੂੰ ਪਤਾ ਲੱਗ ਗਿਆ।
ਆ ਜਾ ਉਰੇ ਨੂੰ।
ਉਹ ਕਹਤਾ ਪਤਾ ਹੁਣ ਤਾਂ
ਆਉਂਦਾ ਨਹੀਂ ਹੈਗਾ, ਕੈਮਰੇ ਮੂਹਰੇ ਨਹੀਂ ਆਉਂਦਾ, ਦੇਖ ਲਾ।
ਇਹ ਤਾਂ ਆਪਣਾ ਲੈਦਾ ਟੈਂਪੂ ਲੈ ਕੇ ਜਾਂਦਾ।
ਇਹਦਾ ਇਹਦਾ ਭਾਈ ਕੰਟਰੈਕਟ ਹੋ ਗਿਆ ਉਹਦੇ ਨਾਲ, ਮਾਸੜ ਨਾਲ।
ਸਾਡੇ ਕੋਲ ਆੜੀ ਤੋੜ ਗਿਆ।
ਉਹ ਐਂ ਦੇਖ ਲੈ ਬਈ, ਇੱਕ ਮਿੰਟ ਚਾਚੇ,
ਉਹ ਤਾਂ ਹੈ ਨਹੀਂ ਨਾ, ਫੋਨ ਕਰਦਾ ਅਸੀਂ ਆਉਂਦੇ ਆ,
ਉਹ ਯਾਰ ਟਾਈਮ ਹੀ ਨਹੀਂ ਲੱਗਦਾ
ਉਹ ਚਾਚੇ,
ਅਗਲਾ ਤਾਂ ਆਣਾ ਕਰਨਾ ਹੀ ਆ।
ਦੱਲੀ।
ਉਹ ਚਾਚੇ, ਆਪਾਂ ਨੂੰ ਕਹਿੰਦੇ ਬੁਲਟ ਦਿਖਾਇਆ,
ਨਹੀਂ, ਮੇਰੀ ਗੱਲ ਸੁਣ ਲਾ,
ਹਾਂ ਹਾਂ ਹਾਂ,
ਦਿਖਾਇਆ ਬੁਲਟ ਮਾਸੜ ਨੂੰ ਦਿਖਾਇਆ, ਲਿਆ ਕੇ ਦੇਖ ਲੈ।
ਵੋਟ ਦਿੰਦਾ ਮੈਂ ਹੈਗਾ, ਪੁੱਛ ਲੈ।
ਦਿਖਾਤਾ ਦਿਖਾਤਾ ਬੋਲਟ ਮਸਲ ਨੂੰ
ਹਾਂ,
ਆਉਂਦਾ ਉਹ ਹੈ ਨਹੀਂ ਉਹ ਕੋਈ ਵੀ ਮੈਸ ਕਿਆ ਕਰਨਾ।
ਤੈਨੂੰ ਫੋਨ ਕਰਿਆ ਵੀ ਆ ਜਾਓ ਬਈ,
ਤੈ ਫੋਨ ਕੇ ਲੈ ਕੇ
ਫੋਨ
ਆ ਜਾਓ।
ਆਇਆ।
ਤਾਂ ਹੀ ਕਰਿਆ ਮੈਂ, ਨੰਬਰ ਉਹਦੇ ਕੋਲ ਹੈ ਨਹੀਂ ਤਾਂ।
ਬਾਈ ਫਿਰ ਤਾਂ ਪਾਲਟੀ ਰਹਿੰਦੀ ਆ ਬੋਲਟ ਦੀ।
ਤੈਨੂੰ ਫੋਨ ਫੋਨ ਕਰਿਆ ਵੀ ਆ ਜਾਓ, ਬੁਲਟ ਆ ਗਿਆ, ਆ ਜਾਓ।
ਪਾਰਟੀ ਦਾ ਕਰਕੇ ਉਦਣ ਇਹ
ਪਾਰਟੀ ਤਾਂ ਅਸੀਂ ਕਰਨੀ ਸੀ, ਤੂੰ ਬੋਲਟ ਲੈ ਕੇ ਆਉਂਦਾ।
ਨਹੀਂ ਦੱਸ
ਪਾਰਟੀ ਤਾਂ ਅਸੀਂ ਕਰਨੀ ਸੀ, ਸਮਾਂ
ਉਹ
ਪਾਰਟੀ
ਇਹਦੇ ਕਾ ਵਾਅਦਾ ਕਰਿਆ ਤਾਂ।
ਪਾਰਟੀ ਦਾ ਆ ਕੇ ਗਿਆ ਤਾਂ
ਅਸੀਂ ਕਰਨੀ ਸੀ ਤੈਨੂੰ।
ਨਾ ਬਾਈ, ਬਾਦਾ ਮੈਂ ਕਰਦਾ ਬਾਲਟੀ ਮੈਂ ਕਰਦਾ।
ਹਾਂ,
ਮੈਂ ਉਹਨੇ ਨੰਬਰ ਫੋਨ ਨੰਬਰ ਦੇਣਾ ਉਹਦਾ।
ਹਜ਼ਾਰ ਰੁਪਏ ਦਾ ਸਮਾਨ ਲਿਆਂਦਾ ਪਿਆ ਤਾਂ ਹਜ਼ਾਰ ਰੁਪਏ ਦਾ
ਮੇਰਾ ਤਾਂ ਹੈਗਾ ਤਾਂ,
ਹਾਂ
ਜਿਹੜਾ ਪਾਰਟੀ ਕਰਨੇ ਖਾਤਰ।
ਮੇਰਾ ਤਾਂ ਹੈਗਾ ਤਾਂ।
ਉਹ ਯਾਰ ਮਾਸੜ ਦਾ ਹੈਗਾ ਤਾਂ, ਮਾਸੜ ਦਾ ਉਰੀ ਤਾਂ ਮਾਸੜ ਨੂੰ ਕਹਿੰਦਾ ਤੂੰ ਬਾਈ ਬੰਦੇ ਨੂੰ ਹਿਸਾਬ ਲਾ ਲਾ ਭਾਈ, ਮੈਂ ਵੀ ਬੁਲਟ ਦਿਖਾਉਣਾ।
ਹਾਂ, ਉਹਨੂੰ ਕਹਿ ਦਿੰਦਾ ਕਿ ਬਾਕੀ ਨੂੰ ਫੋਨ ਕਰ ਦੇ।
ਕਿਹਾ ਨਾ ਲਾ ਲੈਣਾ ਉਹਨੂੰ, ਉਹਨੇ ਕਰਿਆ ਨਹੀਂ ਫੋਨ।
ਕੈਂਪਰ ਚੱਕ ਲਈ ਘਰ ਨੂੰ।
ਹਾਂ,
ਜਾਂ ਤੇਰੀ ਗਲਤ ਗੱਲ ਆ, ਉਰੇ ਨੂੰ ਆ ਜਾ, ਆ ਜਾ ਵਿੱਚ ਆ ਜਾਊਂਗਾ, ਤੂੰ ਵੀ ਗੱਲਾਂ ਸੁਣ ਲੂੰਗੇ ਤੇਰੀਆਂ ਦੋ ਘੜੀ।
ਬੈਠੇ ਹੋਣੇ ਬਸ।
ਆ ਜਾ ਉਰੇ ਨੂੰ।
ਉਹ ਮੈਂ ਤੈਨੂੰ ਕਿਹਾ ਸੀ ਮਾਸੜ ਨਾਲ ਦਾ ਕੰਟਰੈਕਟਰ ਕੰਟਰੈਕਟ ਹੋਇਆ ਕੋਈ ਆਉਂਦਾ ਨਹੀਂ ਹੁਣ ਇਹ।
ਤੈਨੂੰ ਬੰਦੇ ਬਹੁਤ ਪੁੱਛਦੇ ਆ, ਦਿੱਲੀ ਦਾ ਬੁਰਾ ਹਾਲ ਹੈ।
ਦਿੱਲੀ ਦਾ ਹਾਲ ਸਾਰੇ ਪੁੱਛਦੇ ਆ। ਇੱਕ ਬਾਈ ਨੇ ਕਮੈਂਟ ਕਰਿਆ, ਕਹਿੰਦਾ ਊਂਟ ਦਾ ਦੁੱਧ ਪਿਲਾਉਣ।
ਹਾਂ,
ਊਂਟ ਦਾ ਦੁੱਧ ਦੱਸ ਕਿੱਥੇ ਤੇ ਲਿਆਈਏ ਅਸੀਂ ਤੈਨੂੰ ਪਿਲਾਉਣ ਨੂੰ?
ਰਾਜਸਥਾਨ ਲਈ ਜਾਣਾ ਪੈਣਾ ਇਹਨੂੰ।
ਉਹ ਦੱਸ।
ਹਾਂ
ਦੱਸਣਾ ਕਿ ਜੇ ਤੂੰ ਲੈ ਜਾ ਸਾਨੂੰ ਮੈਸੇਜ ਤਾਂ ਕਰ ਦਿੰਦਾ ਸੀ, ਆ ਕੇ ਤੇਰਾ ਬੋਲਟ ਤਾਂ ਦੇਖ ਜਾਂਦੇ, ਪਾਰਟੀ ਕਰ ਦਿੰਦੇ ਤੈਨੂੰ।
ਉਹ ਬੋਲਟਰਾ ਕੋਈ ਚੱਕਰ ਨਹੀਂ ਤਾਂ ਯਾਰ, ਮੈਂ ਮਾਸੇ ਪੈਸੇ ਦੇ ਕਿਹਾ ਬੰਦੇ ਨੇ ਬੁਲਾ ਲਾ, ਵਿਖਾ ਦਿੰਦੇ ਆ।
ਹਾਂ ਹਾਂ ਹਾਂ,
ਆ ਫੋਨ ਹੀ ਕਰਿਆ ਨੇ ਬੁਲਾ ਦੇ, ਕਿੱਥੇ ਗਏ ਵੇ?
ਤੂੰ ਕਰ ਲੈਂਦਾ ਸਾਨੂੰ।
ਮੈਂ ਨੰਬਰ ਨਹੀਂ ਤਾਂ ਹੋਣਾ ਪਤਾ ਹੈ
ਅਸੀਂ ਉਰੀ
ਮੇਰਾ ਤਾਂ ਹੈਗਾ,
ਇਹਦਾ ਤਾਂ ਹੈਗਾ ਤਾਂ
ਸਾਹ ਤੇ ਪਾਇਆ, ਅਸੀਂ ਉਰੀ ਬੈਠੇ ਦੇਖਣ ਵਾਲੇ।
ਫੇਰ
ਮਾਂ ਦੇ ਕਾ ਹਾਕਾ ਮਾਰੇ ਤੋਂ ਸੁਣੇ ਤਾਂ
ਤੂੰ ਦਿੰਦੇ ਤੂੰ ਦਿੰਦੇ ਦਸ ਦਸ ਫੋਨ, ਤੂੰ ਫੋਨ ਨਹੀਂ
ਤੇਰੇ ਕੋਲ ਹਰਸ਼ਵੀਰ ਦਾ ਵੀ ਨੰਬਰ ਹੈਗਾ।
ਦਸ ਫੋਨ ਰੋਜ਼ ਰੋਜ਼ ਕਰਦਾ ਇਹ।
ਫੇਰ ਹਾਂ ਹਾਂ, ਲੈ ਤਾਂ ਆਉਂਗਾ ਜੇ ਤੂੰ ਫੋਨ ਕਰੂੰਗਾ
ਬਾਈ ਕਰ ਲਾ ਕਰਤੇ ਇਹਨਾਂ ਵੀ ਹੈਗੀ ਆ, ਇਹ ਆਉਂਦੇ ਹੈ ਨਹੀਂ।
ਲੈ ਹੈ ਹੁਣ ਸਾਨੂੰ ਕਿਆ ਪਤਾ ਤੂੰ ਮੋਟਰ ਪਾਏ।
ਯਾਰ।
ਮੇਰਾ ਤਾਂ ਲੇਜ਼ਰ ਪਰ
ਕੱਲ ਨੂੰ ਲਿਆਵਾਂ ਫਿਰ,
ਕੱਲ ਨੂੰ ਲਿਆਈ, ਤੈਨੂੰ ਪਾਰਟੀ ਅਸੀਂ ਕਰੂੰਗੇ।
ਕੱਲ ਨੂੰ ਲਿਆਵਾਂ ਪੱਕਾ।
ਲਿਆ
ਹੁਣੀ ਲਿਆ, ਹੁਣੀ ਪਾਰਟੀ ਕਰ ਲੈਣੇ ਜਾ।
ਫੋਨ ਕਰਦੀ ਪਰ ਪਹਿਲਾਂ ਹੁਣ ਤਾਂ ਚੱਲ ਸਕੂਟਰੀ ਲਿਆਇਆ
ਕੱਲ ਪੱਕਾ ਥੋੜਾ ਦਮ
ਹੁਣ ਤਾਂ
ਇੱਕ
ਟੁੱਟਿਆ ਵਾ ਅੱਜ।
ਹਨੇਰਾ ਹੋ ਗਿਆ।
ਦਾ, ਇਹ ਹਨੇਰਾ ਹੋ ਗਿਆ ਹੁਣ।
ਕੱਲ ਨੂੰ ਲਿਆ ਨਾ ਤੈਨੂੰ ਪਾਰਟੀ ਕਰੂੰਗੇ।
ਕੱਲ ਨੂੰ ਜਾਊਂਗਾ।
ਤੇਤੇ ਨਹੀਂ ਪਾਰਟੀ ਨਹੀਂ ਅਸੀਂ
ਅੱਜ ਮੈਂ ਦਮ ਟੁੱਟ ਗਿਆ ਅੱਜ ਮੇਰਾ।
ਤੇਤੇ ਨਹੀਂ ਲੈਣੀ, ਅਸੀਂ ਪਾਰਟੀ ਕਰੂੰਗੇ ਤੈਨੂੰ।
ਕਰੂੰਗੇ।
ਕੱਲ ਪੱਕਾ।
ਮੈਂ ਠੀਕ ਆ, ਪੱਕਾ ਹੁਣ ਕੱਚਾ ਨਾ ਰਹੇ।
ਨਹੀਂ ਪੱਕਾ।
ਹਾਂ, ਕੱਲ ਦਾ ਦਿਨ ਆ ਤੇਰੇ ਪਾ, ਫੇਰ ਨਹੀਂ ਤੈਨੂੰ ਅਸੀਂ ਮਿਲਣਾ।
ਦੱਲੀ।
ਫੇਰ ਤਾਂ ਧਾਨ ਸ਼ੁਰੂ ਹੋ ਜਾਣੇ ਪਰਸੋਂ ਤੇ।
ਫੇਰ ਤਾਂ ਸ਼ੁਰੂ ਹੋ ਜਾਣੇ ਬਸ।
ਮੈਂ ਉਹ ਗੱਲ ਦਾ ਦੇਣੇ ਉਹ ਮੈਂ ਕਿੱਥੇ ਕਿੱਥੇ ਮਿਲਣਾ।
ਮਾ ਬਾ ਠੀਕ ਆ, ਫੇਰ ਕੱਲ ਦਾ ਦਿਨ ਹੁਣ ਆਪਣਾ ਆਪ ਰੱਖੀ।
ਦਿੱਲੀ ਵੀ ਨਹੀਂ ਤੈਨੂੰ ਲੱਭਣਾ ਹੈਗਾ।
ਹਾਂ
ਅੱਜ ਦਾ ਦਿਨ ਇਹ ਆ ਦਿੱਲੀ, ਕੱਲ ਦਾ ਦੋ ਦਿਨ ਆ
ਹਾਂ
ਹਾਂ
ਬਸ।
ਆ ਦੋ ਦਿਨ ਵਿਚਾਰੇ ਆ।
ਹਾਂ,
ਪੰਦਰਾਂ ਤੇ ਅੱਠ ਘੰਟੇ ਹੋ ਜਾਣੀ ਗਾ ਦਿੱਲੀ।
ਹਾਂ ਚੱਲ ਜਾਣ।
ਮੈਂ ਭਾਈ ਅੱਜ ਲਾਈਟ ਦਾ ਕਿਆ ਭਰੋਸਾ ਹੈ?
ਚੀਨੀ ਦਾ ਕਿਆ ਕਰਨਾ ਹੁਣ? ਚੀਨੀ ਦਾ ਰਹਿ ਗਿਆ ਵਿਚਾਲੇ,
ਹਾਂ
ਹਾਂ, ਪਰਸੋਂ ਨੂੰ
ਚੀਨੀ ਵੀ ਲੈਣ ਜਾਣਾ।
ਮੈਂ ਟੈਂਪੋ ਤਾਂ ਕਰਿਆ ਵਾ।
ਤੈਂ ਟੈਂਪੂ ਵੀ ਜਾਣਾ,
ਹਾਂ
ਤੇ ਅਸੀਂ
ਅਸੀਂ ਕਾਹਦੇ ਜਾਉਂਗੇ?
ਰਾਤ ਰਾਤ ਲੂਗੇ।
ਨਾ
ਚਲੋ ਕਰੋ ਪਰ ਠੀਕ ਹੈ ਕਰਿਆ ਮੈਂ ਤਾਂ।
ਉਹ ਟਰਾਲਾ ਲੈ ਚੱਲੂਗਾ, ਟਰੈਕਟਰ ਚੱਲੂਗੇ, ਠੀਕ ਹੈ ਨਾ?
ਟਰੇਲਾ ਲੈ ਜਾਓ, ਉਹਨੂੰ ਤੇਲ ਪਾ ਦੋ।
ਮੇਰੀ ਗੱਲ ਸੁਣ ਲਾ,
ਹਾਂ
ਹਾਂ
ਗੁੱਸਾ ਕਰਨਾ ਕਣੀ
ਹਾਂ
ਹਾਂ,
ਕਰਨਾ ਕਹਾਂ ਮੈਂ ਘਰੇ ਘਰਾਂ ਤਾਰ ਕੇ ਆਓ।
ਇਹ ਗੱਲ ਸਹੀ ਹੈ।
ਇਹ ਇਹ ਕਰਾਂਗਾ ਤੇ ਕਹਿੰਦਾ ਆ
ਉਹ ਤਾਂ ਪਤਾ ਨਹੀਂ।
ਉਹ ਮੇਰੀ ਗੱਲ ਸੁਣ ਲਾ,
ਓਹੋ,
ਨਾ ਨਾ, ਰੋਡ ਰੋਡ ਪਾ ਘਰਾਂ ਨਹੀਂ ਜਾਣਾ
ਆ
ਰੋਡ ਰੋਡ ਤੇ ਤੁਰਨੀ ਆ ਹੁਣ।
ਹੈਗਾ।
ਰੋਡ ਰੋਡ ਘੁਮਾ ਲੈਣਾ ਏ।
ਮਲਕੀਤ ਸਿੰਘ ਦੇ ਬਾਈ ਦੇ ਘਰਾਂ ਕਿੱਥੇ ਚਲੇ ਜਾਊ ਟਰੈਕਟਰ?
ਹਾਂ, ਰੋਡ ਰੋਡ ਪਤਾ ਨਹੀਂ ਆ।
ਮੇਰੀ ਗੱਲ ਸੁਣ ਲਾ। ਗੁੱਸਾ ਕਰ ਤੂੰ ਦੱਸਤਾ ਟੈਂਪੂ ਤਾਂ ਆਤਾ ਹੈਗਾ ਜੇ ਆਪਣੀ ਆਪ ਨਾ ਆ ਜਾਵੇ ਤੇ ਟਰੈਕਟਰ ਬਿਨਾਂ ਥਾਈ ਤੇਰਾ ਦੋਏ ਆਤਾ।
ਹਾਂ ਹਾਂ,
ਉਹ ਮੇਰੀ ਹੁਣ ਗੱਲ, ਜਾਂ ਦਸ ਬੰਦੇ ਚੀਜ਼ ਚੀਨੀ ਲੈਣ ਗਏ ਆ।
ਹੁੰਦਾ ਦੋ ਹਜ਼ਾਰ ਦਾ ਟਰੈਕਟਰ ਕਿੱਥੇ ਪੀ ਜੂ?
ਦੋ ਹਜ਼ਾਰ ਦਾ
ਹੋ ਮੇਰੀ ਹੁਣ ਗੱਲ ਗੱਲ ਨਹੀਂ, ਜੇ ਰੋਡ ਪਰ ਤੇ ਘਰ ਤੱਕ ਛੱਡਣੇ ਪੈ ਗਏ ਚਾਰ ਥੈਲੇ, ਦਸ ਬੰਦੇ ਨੂੰ ਕਿਆ ਕਿਆ ਹੁੰਦੇ ਦਸ ਥੈਲੇ?
ਗੱਲ ਵੀ ਬਣਨੀ ਐ, ਟਰੈਲੀ ਭਰ ਕੇ ਵੀ ਆਣੀ ਐ। ਹਾਂ,
ਕੁਝ ਵੀ ਨਹੀਂ ਹੁੰਦਾ। ਮਰਜੀ ਆ ਦਿੱਲੀ ਦੀ ਪਾਈ ਵੀ ਅਸੀਂ ਤਾਂ ਲੈ ਕੇ ਹੀ ਜਾਉਂਗੇ ਹੁਣ, ਜੇ ਸਾਨੂੰ ਛੱਡੇ ਜਾਣਾ ਇਹਨੇ।
ਦੱਸ ਹੀ ਮੈਨੂੰ ਤੂੰ। ਐਨੇ ਬੰਦੇ ਲੋਡ।
ਮੈਂ ਤਾਂ ਕਿਹਾ ਕੱਲ ਦੋਵਾਂ ਘਏ ਹੋ ਗਏ ਇੱਕ ਆਪਾਂ ਹੋ ਗਏ।
ਉਹ ਟੈਂਪੂ 'ਤੇ ਕਿੰਨੇ ਕਾ ਜਾਣਾ? ਟੈਂਪੂ 'ਤੇ ਤੇਰੇ ਹੀ ਭਰ ਜਾਣਾ।
ਥੋੜਾ ਹੱਥੀ ਆ।
ਉਹ ਛੋਟੇ ਹਾਥੀ ਤਾਂ ਹੀ ਮਾਰ ਲੈਣਾ।
ਮੇਰੇ ਕਿੰਨੇ ਗਾਣੇ ਆ?
ਹਾਂ,
ਇੱਕ ਅਠਾਰਾਂ ਅਠਾਰਾਂ ਸੌ ਕਾਊਂਟਰ ਉਹਦਾ, ਅਠਾਰਾਂ ਸੌ ਕਾਊਂਟਰ ਆ ਉਹਦਾ ਕਾਲੇ ਦਾ।
ਫੇਰ
ਤੇਰਾ ਕਿੰਨਾ?
ਮੇਰਾ ਭਾਈ ਪੱਚੀ ਸੌ ਕਾਊਂਟਰ।
ਕਿੰਨੇ ਥੱਲੇ ਬਣ ਗਏ ਪੰਮੇ?
ਤਰਵੰਜਾ ਸੌ ਕੁਇੰਟਲ ਹੋ ਗਿਆ, ਸੱਤ ਅੱਠ ਕੁਇੰਟਲ ਬਣ ਜਾਣੀ
ਸੱਤ ਚੌਦਾਂ ਥੱਲੇ ਬਣ ਗਏ।
ਇਹ
ਬਾਈ ਨੇ ਖਿੱਚਣੇ ਆ ਉਹਨੇ,
ਇੰਨੇ ਖਿੱਚਣੇ ਤਾਂ ਉਹਨੇ ਤਾਂ ਆਪਣਾ ਹੀਲਾ ਕਰੀ ਫਿਰਦੇ ਤਾਂ।
ਆਪਾਂ ਹੀ ਕਰੀਏ।
ਇਹ ਟਰੈਕਟਰ ਕਹਿੰਦਾ ਟਰੈਕਟਰ ਬਣਾ ਦੇਣਾ ਮੈਨੂੰ ਆਖਾ ਥੋੜਾ।
ਚੱਲ ਤੂੰ ਕਰਿਆ ਕਾਹਨੂੰ ਸਾਈ ਮੋੜਨੀ ਐ।
ਕਾਹਨੂੰ ਤੂੰ ਹੁਣ ਤੂੰ ਜਾਇਆ?
ਮੈਂ ਇਹ ਕਰਿਆ ਨਹੀਂ ਹੈਗਾ।
ਹਾਂ,
ਅਰੇ ਕਾਨਾ ਸੀ ਤੁਸੀਂ ਕਹੋਗੇ ਤਾਂ ਕਰੂੰਗਾ ਥੋੜਾ ਉੱਥੇ।
ਕੱਲ ਸਲਾਹ ਕਰ ਲੋ, ਇਕੱਠੇ ਚੱਲੋ, ਇਕੱਠੇ ਆਪਣੇ ਲੈ ਕੇ ਆਓ।
ਮੈਂ ਤਾਂ ਕਹਿੰਦਾ ਬਾਈ ਇਸ ਸਲਾਹ ਆਈ ਆ ਵੀ ਸਾਰੇ ਬੰਦੇ ਹਨਾ ਇਕੱਠੇ ਕਰੋ।
ਦੋ ਜਣੇ ਜਾ ਕੇ ਕਟਾ ਲਓ ਪਰਚੀਆਂ, ਤਿੰਨ ਜਣੇ, ਦੋ ਜਣੇ ਜਾਓ, ਸਾਰੀਆਂ ਪਰਚੀਆਂ ਕਟਾ ਲਓ,
ਹੋਰ ਕਿਆ ਪਹਿਲਾਂ ਮੋਟਰਸਾਈਕਲ 'ਤੇ ਦੋ ਜਣੇ ਜਾਣਾ ਆਪਾਂ, ਜਾ ਕੇ ਪਰਚੀ ਕਟਾ ਕੇ
ਹਾਂ
ਉੱਥੇ ਲੱਦ ਕੇ ਮੁੜੇ ਆਉਣਾ ਜਦੇ ਬਸ।
ਡੀ ਲਾਈਨ ਬਣਾ ਦੇਣੀ, ਸਿੱਧੀ ਹੋ ਜਾਂਦੀ ਸਰ ਅੱਗੇ ਨੂੰ।
ਮੈਂ ਕਰ ਕੁਛ ਨਾ ਕਰੋ, ਕਾਪੀਆਂ ਦੇ ਮੈਨੂੰ, ਬਾਕੀ ਮੈਂ ਆਪੇ ਦੇਖਦਾ ਉੱਤੇ ਸਿੱਧਾ ਜਾ ਕੇ ਚੱਕ ਮੱਥੇ ਮਾਰਨਾ ਜਾ ਕੇ ਉਹਦੇ।
ਹਾਂ ਹਾਂ, ਅੱਛਾ,
ਹੂੰ
ਪਹੁੰਚਾ ਦਿੱਲੀ ਦੀ ਭਾਈ,
ਬਾਕੀ ਮੈਂ ਜਾਂ ਤੁਸੀਂ ਜਾਣੇ।
ਕਿਤੇ ਸਾਡੇ ਜਾਂਦੇ ਨੂੰ ਸਾਰੀ ਚੀਨੀ। ਹਾਂ,
ਨਹੀਂ ਉਹ ਤਾਂ ਮੇਰੀ ਗਾਰੰਟੀ ਮੈਨੂੰ ਛੱਡ ਦੇ।
ਅੱਛਾ, ਤੇਰੀ ਗਾਰੰਟੀ ਆ।
ਹੂੰ
ਕਿਤੇ ਸਾਰੀ ਸਾਡੀ ਚੀਨੀ ਸਾਰੀ ਉੱਠੀ ਵੰਡ ਦਵਾਂ।
ਹੋਰ ਸੁਣਾ।
ਮੈਂ ਨਹੀਂ ਬਣਦਾ ਹੈਗਾ।
ਸਾਲੇ ਕਹਿੰਦਾ ਸਾਈਆਂ ਬਹੁਤ ਲੱਗੇ ਮੈਨੂੰ।
ਆ ਤੇ ਇੰਨੇ ਜਣੇ ਦਾ ਤੂੰ ਵਾਅਦੇ ਕਰੀ ਬੈਠਾ ਟੋਟਿਆਂ ਦੇ, ਕਿਹਨੂੰ ਕਿਹਨੂੰ ਥੈਲੇ ਦੇ ਦੂੰਗਾ ਤੂੰ?
ਹਾਂ,
ਮੈਂ ਤੇ ਨਾ ਕਿਸੇ ਨੇ ਪਤਾ ਉਹਨੂੰ ਦੇਣੇ ਬੰਦੇ ਨੇ ਇੱਕ ਬਸ ਮਨੂੰ ਦੇਣਾ,
ਇੱਕ ਤਾਂ ਤੇਰਾ ਮਾਸੜ ਦੀ ਹੋ ਗਿਆ, ਹਾਂ, ਇੱਕ ਰਜਿੰਦਰ ਹੋ ਗਿਆ,
ਇੱਕ ਰਜਿੰਦਰ ਹੋ ਗਿਆ।
ਉਹਨੂੰ ਵੀ ਦੇਣਾ।
ਕਿਹਨੂੰ ਦੇਣਾ ਫਿਰ ਹੋਰ?
ਚੱਲ ਭਾਈ, ਫੇਰ ਉਹ ਬਾਹਰੇ ਆੜੀ ਲਈ ਬੈਠਾ
ਜਾਂ
ਮੈਨੂੰ ਦੇਣਾ
ਇੱਕ।
ਮੈਨੂੰ ਦੇ ਦੀ ਇੱਕ, ਮੇਰਾ ਘਟ ਜਾਂਦਾ ਇੱਕ ਟੁੱਟਾ।
ਲੈ ਇਹਦੇ ਕੋਲ
ਨਾ। ਮੇਰੇ ਨਾਲ ਗੱਲ ਹੋਈ ਵੀ ਯਾਰ, ਉਹ ਅੱਛੇ ਮੇਰੇ ਨਾਲ ਗੱਲ ਹੋਈ, ਮੈਨੂੰ ਦੇਣਾ ਦੋ ਥੈਲੇ।
ਹੋਈ ਗੱਲ ਆਪਣੀ ਦੋ ਥੈਲੇ ਦੀ ਗੱਲ, ਦੋ ਥੈਲਿਆਂ ਦੀ ਹੋਈ ਬਾਈ,
ਵੀਡੀਓਗ੍ਰਾਫਰ ਨੂੰ ਤਾਂ ਚਾਹੀਦਾ।
ਹਾਂ ਬਾਈ ਦੇ ਦੇ
ਹਾਂ, ਤਾਂ ਹੀ ਤੇਰੀ ਵੀਡੀਓ ਬਣਾਈ ਕਰਨੀ ਉਹਨੇ।
ਦੋ ਥੈਲਿਆਂ ਦੀ ਗੱਲ।
ਕਰਨੀ ਆ ਤੇ ਬੱਕਰੇ ਦੇ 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 ਕਰਨੀ ਆ, ਚੱਕ ਦੀ ਚੱਕਣਾ ਨਹੀਂ ਆਉਂਦਾ ਹੁੰਦਾ,
ਹਾਂ, ਦੇਖ ਲਾ, ਐਤਕੀ ਰੇਟ ਪਤਾ ਨਹੀਂ ਕਿਆ ਮਿਲਣੀ ਹੈ ਹਜੇ, ਇਹ ਨਹੀਂ ਪਤਾ।
ਕੋਈ ਚੱਕਰ ਨਹੀਂ।
ਅੱਗੇ ਕਿਆ ਰੇਟ ਮਿਲਦਾ?
ਅੱਗੇ ਪੱਚੀ ਸਾਢੇ ਪੱਚੀ ਰੁਪਏ ਦੀ ਖਰੇ, ਛੱਬੀ ਛੱਬੀ ਦੀ
ਛੱਬੀ ਰੁਪਏ ਦੇ।
ਛੱਬੀ ਦੀ।
ਐਤਕੀ ਬਾਅਦ ਇੱਥੇ ਹੋਣੀ ਛੱਬੀ ਸਾਢੇ ਛੱਬੀ ਹੋਊ,
ਊਂ ਰੇਟ ਕਿਆ ਹੁਣ ਮਾਰਕੀਟ ਦੇ ਇੱਥੇ?
ਪਤਾ ਨਹੀਂ।
ਚਾਲੀ ਚਾਲੀ ਪੰਤਾਲੀ ਦਾ ਹੋਊਗਾ ਨਾ।
ਪੰਤਾਲੀ ਛਿਆਲੀ ਰੁਪਏ ਹੋਣਾ, ਪੰਤਾਲੀ, ਹਾਂ ਪੰਤਾਲੀ ਦੇ ਗੇੜ ਚੋਣੀ।
ਪੰਤਾਲੀ
ਰੇਟ ਨਹੀਂ ਵਧਿਆ ਪਾ ਗੰਨੇ ਦਾ।
ਗੰਨੇ ਦੇ ਰੇਟ ਗੱਲ ਤਾਲੂਗਾ, ਚੀਨੀ ਦਾ ਚੀਨੀ ਦਾ ਆਪਣਾ ਅਲੱਗ ਰੇਟ ਹੀ ਚੱਲਦਾ ਤਾ।
ਚੀਨੀ ਦਾ ਰੇਟ ਤਾਂ ਚਲੋ ਕਾਦ ਨਹੀਂ ਹੈਗਾ। ਬਿਆਲੀ
ਜਿੱਦਾਂ ਗੰਨਾ ਆਇਆ ਜਦੀ ਚੀਨੀ ਕਦੇ ਲੱਤੀ ਹੋਣੀ ਮੁੱਲ।
ਅਸੀਂ ਮੈਂ ਟੋਟਲ ਲੈ ਕੇ ਆਂਦਾ ਤਾਂ ਉਦੋਂ ਪਤਾ ਨਹੀਂ ਇੱਕੀ ਸੌ ਦਾ ਲੈ ਕੇ ਆਇਆ ਤਾਂ ਪਤਾ ਨਹੀਂ ਲੈ ਗਿਆ
ਇੱਕੀ ਸੌ ਨੂੰ ਬਿਆਲੀ ਰੁਪਏ
ਭਈਏ ਵੀ ਬਹੁਤ
ਬਾਈ, ਹਾਂ ਬਿਆਲੀ ਸੌ ਦਾ ਹੋ ਗਿਆ ਯਾਰ।
ਕਿੱਲੋ ਹੋਈ, ਬਿਆਲੀ ਸੌ ਦੀ ਹੋਈ।
ਲੱਗਦੇ ਆ ਆਪਣੇ, ਭਈਏ ਕਿੰਨੇ ਲੱਗਦੇ ਆ?
ਉਹੀ ਫਿਰ ਠੋਕ ਜੀ ਉਹਨਾਂ ਨੇ ਕਿਲੋਆਂ 'ਚ ਇੱਕ ਨਹੀਂ ਦੇਣੀ ਹੈ ਫਿਰ।
ਉਹ ਭਈਏ ਵੀ ਬਹੁਤ ਲੱਗਦੇ ਆ, ਜਵੀ ਵੱਢੀ ਜਾਂਦੇ, ਮੱਕੀ ਵੱਢੀ ਜਾਂਦੇ ਆ।
ਉਹ ਲੇਬਰ ਨੇ ਤਾਂ ਚੱਕਣੀ ਉਹ ਕੰਮ,
ਤੇ ਉਹੀ ਤਾਂ ਹੈ, ਤਾਂ ਮੁੱਕਦੇ ਥੈਲੇ ਤੇਰੇ, ਨਹੀਂ ਤੇਰੇ ਵੀ ਕਿਹੜੇ ਲੱਗਣੀ ਆ ਫਿਰ।
ਤੁਹਾਡੇ ਤਿੰਨ ਚਾਰ ਜਣਿਆਂ ਨੇ ਥੋੜ੍ਹਾ ਮੁਕਾਉਣੇ ਥੈਲੇ,
ਹਾਂ,
ਲੈ ਲੈ, ਸਾਡੇ ਤਾਂ ਲੇਬਰ ਬਹੁਤ ਲੱਗਦੀ ਬਾਈ,
ਉਹ ਲੇਬਰ ਹੀ ਮੁਕਾਉਂਦੀ ਹੈ ਮਾਲ
ਮੇਰੇ ਅੱਜ ਮੁੱਕਿਆ
ਜੀਰੀ ਵਾਲੇ ਚਾਹ ਬਣਦੀ ਆ
ਹੈ।
ਚੀਨੀ,
ਦੱਲੀ ਦਾ ਲੇਬਰ ਬਹੁਤ ਲੱਗਦੀ ਹੈ।
ਸਾਰੀ ਆ।
ਮੇਰੇ ਅੱਜ ਮੁੱਕੀ ਮੇਰਾ ਦੀ ਦੇਖਣਾ।
ਮੁੱਕ ਗਈ ਜਿੰਨੀ, ਵਾਹ
ਫਿਰ ਤਾਂ ਟਾਈਮ ਸਿਰੇ ਮੁੱਕੀ, ਕੱਲ੍ਹ ਦਾ ਦਿਨ ਸੁੱਕਾ ਕੱਢ ਦੋ ਇੱਕ ਦਿਨ।
ਸਾਢੇ ਸਾਡੇ ਕਿੰਨੀ ਚੀਨੀ ਆ?
ਆ ਜਾ ਥੈਲਾ ਮੈਂ ਤੇਜ਼ ਤੇਜ਼ ਤਾਂ ਉੱਥੇ
ਮੈਂ
ਹੈਂ,
ਬਿਠੇ ਵਾਲੀ ਪਰ
ਮੇਰੀ ਕਿੰਨੀ ਚੀਨੀ, ਮੇਰੀ ਕਿੰਨੀ ਚੀਨੀ ਹੈ?
ਕੀ ਕਹਿੰਦਾ?
ਦੋ ਥੈਲੇ ਕਿ ਕਿੰਨੇ ਹੋ?
ਉਹ ਤਾਂ ਤੇਰੇ ਗੰਨੇ ਪਰ ਵਜਨ ਪਰ ਆ।
ਕਿੰਨੇ ਕਿੰਨੇ ਆ ਵੀ?
ਗੰਨੇ ਪਰ ਹੋ।
ਕਿੰਨਾ ਕਿੰਨਾ ਮੇਰਾ?
ਕਿੰਨੀਆਂ ਪਰਚੀਆਂ ਦੀਦੀਆਂ?
ਇਹਦਾ ਤਾਂ ਮਿਲਣੀ ਨੂੰ ਇੱਕ ਥੈਲਾ ਮਿਲਣਾ, ਚਾਰ ਸੌ
ਚਾਰ ਚਾਰ ਕ ਪਰਚੀ ਦੀਆਂ,
ਚਾਰ ਪਰਚੀਆਂ ਦਾ ਕਿੰਨਾ?
ਪੰਤਾਲੀ ਕੁਇੰਟਲ ਗੰਨਾ ਇਹਦਾ, ਇੱਕ ਥੈਲਾ ਮਿਲਣਾ
ਚਾਰ ਸੌ।
ਨਾ ਦੋ ਸੌ ਪੰਤਾਲੀ।
ਅੱਛਾ ਅੱਛਾ, ਫਿਰ ਇੱਕ ਪੰਜਾਹ ਕਿੱਲੋ ਆ, ਪੰਜਾਹ ਕਿੱਲੋ ਤੋਂ ਵੀ ਦੋ ਕਿੱਲੋ ਘੱਟ ਗਈ।
ਦੋ ਪਰ ਦੋ ਹੀ ਦੀਆਂ ਭਾਈ, ਦੋ ਹੀ ਦੀਆਂ, ਠੀਕ ਹੈ, ਦੋ ਹੀ ਦੀਆਂ।
ਹੂੰ
ਚੱਲ ਕੋਈ ਨਹੀਂ, ਕਰ ਦਾਂਗੇ ਪੂਰੀ।
ਚਲੋ ਆਪਾਂ ਜਾ ਮਰਜੀ ਜਾ ਬਣਾਇਆ, ਮੈਨੂੰ ਨਹੀਂ ਪਰਵਾਹ ਹੈਗੀ। ਠੀਕ ਆ, ਮੈਂ ਤਾਂ ਮੋਟਰ ਲਾ ਕੇ ਲਿਆਉਂਗਾ ਉੱਥੇ।
ਇਹਨੇ ਤਾਂ ਸਾਈਕਲ ਪਰ ਰੱਖ ਲਿਆ ਹੋਣੀ।
ਉੱਚੀ ਕੰਮ ਗਿਆ
ਮੇਰਾ ਮੇਰਾ ਚੌਦਾਂ ਸੌ ਕੁਇੰਟਲ ਗਿਆ ਵਾ ਬੰਦਾ ਤਾਂ।
ਰਹਿ ਗਏ ਵਾਰ ਪੰਮਾ ਕਾ
ਚੌਦਾਂ ਦੂਣਾ ਅਠਾਈ, ਦੋ ਕੁਆਂਟਲ ਅੱਸੀ ਕਿੱਲੋ।
ਨਾ ਜਿਹੜਾ ਆਪਣਾ ਉਹ ਘੱਟਿਆ ਜੇ ਜ਼ਿਆਦਾ, ਮੈਂ ਕਹਾਂਗਾ ਸਾਰੇ ਇਕੱਠੇ ਹੋ ਜਾਓ ਯਾਰ, ਵੀ ਟਰੈਕਟਰ ਜਾਣ ਦਾ ਸਵਾਦ ਤਾਂ ਹੈ, ਟਰੈਕਟਰ ਦਾ ਵੀ ਖਰਚਾ ਕਰਨਾ, ਟਰੈਕਟਰ ਦਾ ਵੀ ਉਹ ਤੇਲ ਖਾਣਾ ਟਰੈਕਟਰ ਨੇ, ਸਵਾਦ ਤਾਂ ਹੀ ਹੈ ਜੇ ਸਾਰੇ ਇਕੱਠੇ ਹੋ ਕੇ ਲਿਆਉਂਗੇ
ਉਹ ਤਾਂ ਹੈ ਉਹ ਪੰਜ ਛੇ ਸੌ ਦਾ ਤੇਲ ਫੂਕਣਾ,
ਤਾਂ ਫਾਇਦਾ,
ਤਾਂ ਫਾਇਦਾ।
ਉਹ ਨਾਲੇ ਜੀ ਵੀ ਲੱਗ ਜਾਂਦਾ ਸਾਰਿਆਂ 'ਚ।
ਰੁਪਈਆ ਇੱਕ ਰੁਪਈਆ ਆਉਣਾ ਕੁਛ ਨਹੀਂ ਸਾਰਿਆਂ ਨੂੰ, ਇਹ ਵੀ ਨਾਲ ਆ।
ਬਾਅਦ ਵੀ ਸਾਨੂੰ ਪਤਾ ਕਰਕੇ ਦੱਸੋ,
ਜੇ ਕੱਲਾ ਕੱਲਾ ਬੰਦਾ ਆਪਣਾ ਆਟੋ ਆਟੋ ਕਰਨ ਲੱਗ ਗਿਆ ਫਿਰ ਮਹਿੰਗਾ ਪੈਣਾ ਉਹਨੂੰ।
ਉਹ ਤਾਂ ਪੈਂਦਾ ਹੀ ਆ।
ਉਹ ਤਾਂ ਮਹਿੰਗਾ ਪੈਣਾ ਹੀ ਆ ਉਹ।
ਆ ਟਰੈਕਟਰ ਨਹੀਂ ਮਹਿੰਗਾ ਪੈਣਾ ਹੈਗਾ ਸਾਰੇ ਬੰਦਿਆਂ ਦਾ।
ਹਾਂ,
ਐ ਕਰੋ ਕੱਲ ਸਲਾਹ ਕਰਕੇ ਦੱਸੋ ਬਈ।
ਹੂੰ ਕੋਈ ਆਪਣੀ ਗੱਡੀ ਲੈ ਕੇ ਉਹਨੂੰ ਚਾਰ ਪੰਜ ਸੌ ਦਾ ਤੇਲ ਫੂਕਣਾ,
ਹਾਂ ਦੱਸੋ। ਹੂੰ
ਹੂੰ
ਆਹ ਜੇ ਗੱਡੀ ਲੈ ਕੇ ਵੀ ਜਾਂਦਾ ਬੰਦਾ ਤਾਂ ਵੀ ਛੇ ਟੋਟੇ ਆ ਜੂਗੇ ਮੰਨ ਕੇ ਚੱਲ, ਉਹਦੇ ਉਹਨੇ ਵੀ ਖਾਣਾ ਹੀ ਹੈ ਚਾਰ ਤਿੰਨ ਚਾਰ ਸੌ ਦਾ।
ਹੂੰ
ਸੱਠ ਕਿਲੋਮੀਟਰ ਆ,
ਹਾਂ ਫਿਰ ਉਹ ਵੀ ਛੌਕਰ ਥੱਲੇ ਵੱਧਦੇ ਆਉਣੇ ਉਹਦੇ।
ਚਾਰ ਪੰਜ ਸੌ ਦਾ ਤੇਲ ਲੱਗ ਜਾਂਦਾ।
ਕਾਹਨੂੰ
ਗੱਡੀ ਪਰ ਵੀ ਜੇ ਆਪਣੀ ਵੀ ਲੈ ਕੇ ਜਾਂਦਾ ਕੋਈ ਬੰਦਾ ਕਾਰ,
ਟਰੈਕਟਰ ਲੈ ਜਾਓ
ਟਰੈਕਟਰ ਦਾ ਹੀਲਾ ਕਰਦੇ ਲੈ ਕੇ ਜਾਂਦੇ ਆ।
ਟਰੈਕਟਰ ਸਾਹਿਬ ਨਾਲ ਸਾਹਿਬ ਨਾਲ ਮੈਂ ਤੂੰ ਕਰ ਗੱਲ, ਜਿਹੜੇ ਬੰਦੇ ਦਾ
ਜਾਂ ਪੰਮੇ ਵਾਲੇ
ਕਰਦਾ ਮੈਂ ਕੱਲ ਨੂੰ।
ਤੈਨੂੰ ਪਤਾ
ਹੁਣ ਉਹ ਟਰੈਕਟਰ ਕੱਢੋ ਜਿਹੜਾ ਕਹਿੰਦਾ ਮੇਰਾ ਸੱਤ ਲੀਟਰ ਨਾਲ ਮੁੜਦਾ, ਅੱਠ ਨਾਲ ਮੁੜਦਾ, ਕੋਈ ਵੀ ਹੈ।
ਕੌਣ ਕਹਿੰਦਾ? ਨਾ ਮੇਰੇ ਵਾਲਿਆਂ ਦੇ ਮੁੜ ਆਉਂਗਾ,
ਬਸ ਫਿਰ ਆਪਣਾ ਲੈ ਚੱਲੋ, ਮੇਰੇ ਵਾਲਾ ਲੈ ਜਾਓ, ਦੋ ਹਜ਼ਾਰ ਦਾ ਪਵਾ ਲਿਓ।
ਲੈ ਜਾਂਦਾ ਮੈਂ। ਲੈ
ਨਾ, ਉਹ ਤਾਂ ਬਾਈ ਪੈਣਾ ਹਜ਼ਾਰ ਗਿਆਰਾਂ ਪੈਣਾ ਤੁਹਾਨੂੰ।
ਛੋਟਾ ਟਰੈਕਟਰ ਕੱਢ ਲਓ ਕੋਈ।
ਛੋਟਾ ਟਰੈਕਟਰ ਸੱਤ ਅੱਠ ਲੀਟਰ ਦਾ ਮੁੜਿਆ ਆਉਂਦਾ।
ਪਰ ਮੇਰਾ ਠੀਕ ਆ, ਨਹੀਂ ਮੇਰਾ ਲੈ ਜਾਓ।
ਕੈਂਪੀ ਵਾਲੇ ਜੋ
ਵੀ ਜਦ ਉਹਦੇ ਚੀਨੀ ਨਹੀਂ ਹੈਗੀ, ਨਹੀਂ ਤਾਂ ਉਹਦੇ ਵਾਲੇ ਲੈ ਜਾਂਦੇ
ਪੰਮੇ ਵਾਲਾ ਠੀਕ ਆ ਯਾਰ ਬਿਹਤਰ
ਨਾ, ਆਪਾਂ ਲੈ ਜਾਂਗੇ ਕੋਈ ਨਹੀਂ ਪਰਸੋਂ ਨੂੰ।
ਸਸਤਾ ਪਊਗਾ, ਜਮਾ ਸਸਤਾ ਪੈ ਜਾਣਾ ਤੂੰ।
ਚੱਲ ਜਿੰਨਾ ਤੇਲ ਖਾਂਦਾ ਕੋਈ ਗੱਲ
ਤੁਸੀਂ ਬੰਦੇ ਇਕੱਠੇ ਤਾਂ ਰੁਪਈਆ ਰੁਪਈਆ ਆਉਣਾ ਤੇਲ ਦਾ, ਇੰਨੇ ਬੰਦੇ ਹੋ ਗਏ ਜੇ।
ਉਹ ਜ਼ਿਆਦਾ ਵੀ ਗਾਹ ਨਹੀਂ ਪਾਉਣਾ, ਆਪਣੇ ਪੰਜ ਸੱਤ ਘਰ ਹੋ ਗਏ ਬਹੁਤ ਆ ਯਾਰ, ਜ਼ਿਆਦਾ
ਉੱਥੇ
ਜੇ ਸੱਤ ਘਰ ਵੀ ਹੋ ਗਏ।
ਗਾਹ ਪਾ ਕੇ ਵੀ ਨਹੀਂ ਫਾਇਦਾ। ਹਾਂ
ਪੰਗਾ ਹੋਰ ਵੀ ਹੋ ਜਾਂਦਾ ਉੱਥੇ ਜਾ ਕੇ, ਕਈ ਵਾਰੀ ਲਾ ਕੇ ਪਿੰਡ ਵਾਲੇ ਦੀ ਲੱਦਣ ਲੱਗ ਜਾਂਦੇ ਟਰੈਕਟਰ ਨੂੰ ਦੇ ਕੇ, ਬਾਈ ਮੇਰਾ ਵੀ ਲੈ ਜੀ ਯਾਰ ਹੁਣ ਤੂੰ ਆਇਆ ਵਾ।
ਹਾਂ ਬਤਾ ਤਾਂ ਫਰੀ ਆ, ਜਾਣੀ ਕਿ ਆਪਣੇ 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 ਪੰਜ ਸੱਤ ਘਰ ਹੈਗੇ ਆਪਣੇ, ਸਾਰੇ ਇਕੱਠੇ ਹੋ ਕੇ ਚੱਲੋ, ਇੱਕ ਗੱਡੀ ਲੈ ਜਾਓ, ਗੱਡੀ ਮੇ ਜਾ ਕੇ ਪਰਚੀਆਂ
ਉਹੀ ਤਾਂ ਪੰਗਾ।
ਗੱਡੀ ਤੇ ਕੀ ਕਰਾਉਣਾ, ਉਹ ਮੋਟਰਸਾਈਕਲ 'ਤੇ ਦੋ ਜਣੇ ਜਾਓ ਕਟਾ ਲਓ ਜ਼ਰੂਰੀ, ਗੱਡੀ ਦਾ ਹੀ ਪੰਜ ਸੌ ਦਾ ਤੇਲ ਫੂਕਣਾ ਤਾਂ।
ਕਟਾ ਲਓ, ਪਰਚੀ ਨਹੀਂ ਕਟਾਉਣੀ ਪਹਿਲਾਂ ਜਾ ਕੇ। ਆਹੋ
ਕੰਮੇ ਹੀ ਜਾਣਾ ਮੋਟਰਸਾਈਕਲ, ਟਰੈਕਟਰ ਸੀ ਲਿਆਉਂਗੇ ਫਿਰ ਹੌਲੀ ਹੌਲੀ
ਚੱਲ ਬਈ
ਮੇਰੀ ਡਿਊਟੀ ਲਾ ਦੇ ਸਾਰੇ ਪਾਸੇ ਨੂੰ ਪੰਜ ਸੱਤ ਲੱਤਾਂ।
ਲੱਗਣੀ ਆ ਹੁਣ ਤਾਂ।
ਤੂੰ ਜਾ ਕੇ ਪਰਚੀ ਕਟਾ ਕੇ ਆਪਣੀ ਬੈਠਾ ਹੋਈ ਸਿਰੇ ਜਾ ਕੇ ਐਂਟਰੀ ਪਰ।
ਮੈਂ ਤਾਂ ਲੇਜ਼ਰ ਚਲਾਉਂਦਾ।
ਅੱਛਾ ਵੀ ਤੈਂ ਮਤਲਬ ਜਾਣਾ ਹੀ ਨਹੀਂ।
ਉਹ ਐ ਕਰੋ, ਮੈਂ ਹੀ ਕਰ ਲੂੰ ਸਾਰਾ ਕੁਛ।
ਤੂੰ ਕਾਪੀ ਸਾਨੂੰ ਦੇ ਦੀ ਆਪਣੀ ਯਾਰ, ਤੇਰੀ ਚੀਨੀ ਤੇਰੇ ਘਰਾਂ ਪਹੁੰਚ ਜੂਗੀ,
ਐ ਕਰੋ, ਮੈਨੂੰ ਬੜਾ ਮੈਂ ਜ਼ਿੰਮੇਵਾਰੀ ਦਿੰਦਾ ਮੈਂ।
ਮਿਲ ਜੀ
ਤੇਰੀ ਚੀਨੀ ਤੇਰੇ ਘਰਾਂ ਪਹੁੰਚ ਜੂਗੀ, ਤੂੰ ਕਾਪੀ
ਹਾਂ,
ਆ ਵਾ ਠੀਕ ਆ, ਬੰਦਾ ਹੈਗਾ ਬੈਠਾ ਜੀ ਲੈਣ ਨੂੰ,
ਦੇ ਦੇ। ਇਹਦੀ ਜ਼ਿੰਮੇਵਾਰੀ ਕੌਣ ਲਊ ਬਾਅਦ ਚ?
ਇਹ ਕਹਿੰਦਾ ਹੈਗੇ ਕਿਆ
ਠੀਕ ਹੋ ਗਿਆ ਇਹ।
ਬਾਕੀ ਤੇ ਛੋਟੀ ਮਰਜ਼ੀ ਆ।
ਆਹ ਕਿਤੇ ਤੱਲੀ ਦੀ ਲੈਣੀ ਪੈਣੀ ਹੈ।
ਦੱਲੀ ਦੀ ਜ਼ਿੰਮੇਵਾਰੀ ਲੈਣੀ ਪੈਣੀ ਕੋਈ ਹੈ। ਦੱਲੀ ਦੱਲੀ ਨੇ ਸਿਲੰਡਰ ਵੀ ਜਗਾਤਾ ਤੇ ਇੱਕ ਵਾਰੀ ਪੁੱਛ ਕੇ ਦੇਖ ਲੈ।
ਹਾਂ
ਦੱਲੀ ਕੋਲ ਬੈਠਾ ਮੜਾ ਜਿਹਾ ਪਰਾਂ ਨੂੰ ਗਿਆ, ਵਿਚਾਰੇ ਸਿਲੰਡਰ ਗਾਇਬ ਦੱਲੀ ਦਾ ਵਿਚਾਰੇ ਦਾ।
ਉਹ ਦੋ ਹਜ਼ਾਰ ਹੰਡਰਾ ਕਿੱਥੇ ਮੈਂ ਰੱਖਾਂ ਸੀ ਜਾਂ ਕਿਆ ਫਰਕ ਆ?
ਕੋਈ ਫਰਕ ਨਹੀਂ ਬਾਈ।
ਦੱਲੀ ਨੂੰ ਕੋਈ ਫਰਕ ਨਹੀਂ, ਮੋਟੀ ਸਾਮੀ ਹੈ ਬਾਈ।
ਤੂੰ ਘੱਟ ਮੋਟੀ ਸਾਮੀ ਆ।
ਚੱਲ ਕਿਸੇ ਦੀ ਰੋਟੀਆਂ ਪੱਕਦੀਆਂ ਹੋਊਗਾ।
ਆ ਦੱਲੀ ਦਾ ਚੁੱਲ੍ਹਾ ਭਜੋ ਦੋ, ਕਿਸੇ ਦੀ ਰੋਟੀਆਂ ਪਕਾ ਦੋ ਤੁਸੀਂ।
ਆਪਾਂ ਵੀ ਭਜੋਇਆ ਇਹਨੇ, ਜੇ ਲੈ ਕੇ ਗਿਆ ਤਾਂ ਹੁਣ ਇਹਨੇ ਭਜੋਇਆ ਜਾਂ ਨਿਗਾਹ ਰੱਖੀ।
ਦੇਖ ਲੈ ਦੱਲੀ ਗੱਲਾਂ ਆਉਂਦੀਆਂ ਇਹਨੂੰ।
ਕਿਆ ਯਾਰ,
ਹਾਂ ਜਾਂ ਨਿਗਾਹ ਰੱਖੀ ਉਹ
ਤੈਨੂੰ ਗੱਲਾਂ ਆਉਂਦੀ ਆ।
ਜਿੱਦਾਂ ਹੁਣ ਇਹ ਭਰਾਉਣ ਗਿਆ ਨਾ ਜਲਦੀ, ਜਿੱਦਾਂ ਇਹ ਭਰਾਉਣ ਗਿਆ ਤੇ ਕੋਈ ਸਿਲੰਡਰ ਚੱਕ ਕੇ ਲਿਆਈ,
ਸਾਲੇ ਦਿੱਲੀ ਸਾਨੂੰ ਤਾਂ ਪਤਾ ਨਹੀਂ, ਇਹਨੇ ਦੱਸਿਆ ਸਾਨੂੰ ਤਾਂ ਹੁਣ, ਸਾਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਸੈਂਟਰ
ਹੂੰ,
ਲੈ ਸਭ ਪਤਾ ਇਹਨੂੰ।
ਖੋਇਆ ਤੇਰਾ, ਕੋਈ ਪਤਾ ਨਹੀਂ, ਕਸਮੀ ਗੱਲ ਹੈ, ਇਹਨੇ ਦੱਸਿਆ ਹੁਣ ਲੈ।
ਲੈ
ਤੇਰੇ ਘਰ ਦਾ ਗੋਬਰ ਗੈਸ ਹੈਗਾ, ਤੈਨੂੰ ਗੱਲਾਂ ਆਉਂਦੀ,
ਹਾਂ
ਨਾ ਇਹ ਨਜ਼ਾਰਾ ਹੈ ਦੱਲੀ ਗੋਬਰ ਗੈਸ ਦਾ।
ਚੱਪ ਕੇ ਗੱਲ। ਹਾਂ, ਕੋਈ ਗੱਲ ਨੀ, ਕੋਈ ਗੱਲ ਨੀ, ਤੇਰੇ ਪਟਾਕਾ ਪਿਆ ਨੂੰ।
ਸਾਲ ਚ ਨੂੰ ਸਿਲੰਡਰ ਨਹੀਂ ਭਰਾਈਦਾ, ਇੱਕ ਸਿਲੰਡਰ ਭਰਾਈਦਾ, ਉਹ ਵੀ ਸਿਆਲ ਚ ਮਾੜਾ ਮੋਟਾ ਵਰਤਣ ਨੂੰ ਵੀ ਜੇ ਕਦੇ ਠੰਡਾ ਪੈ ਗਿਆ ਗੋਬਰ ਗੈਸ, ਨਹੀਂ ਮੁੱਕਦਾ ਨਹੀਂ ਗੋਬਰ ਗੈਸ।
ਚਲੋ ਠੀਕ ਹੈ, ਜਗ੍ਹਾ ਹੋਣੀ ਚਾਹੀਦੀ ਬਾਈ ਉਹਨੂੰ ਵੀ ਜਗ੍ਹਾ ਹੁਣ ਥੋੜੇ ਬਾਦੀਆਂ ਲਾਣ ਨਾਲ ਤੀਆਂ।
ਨਾ ਬਹੁਤ ਨਜ਼ਾਰਾ ਬਾਈ ਜਗ੍ਹਾ। ਮੇਰੇ ਹੋਰ ਪੰਗਾ ਇੱਕ ਪੈਪ ਅੰਡਰਗਰਾਉਂਡ ਆਇਆ ਬਾਈ, ਇਹਦਾ ਪੈਪ ਨਾ ਅਸਲ 'ਚ ਬਾਹਰ ਚਾਹੀਦਾ ਗੋਬਰ ਗੈਸ ਦਾ, ਫੇਰ ਪਾਣੀ ਨਿਕਲਦਾ।
ਹਾਂ ਪਾਣੀ ਪੂਣੀ ਨਿਕਲ ਜਾਂਦਾ
ਮੇਰੇ ਪਾਣੀ ਦੀ ਬਹੁਤ ਦਿੱਕਤ ਆਉਂਦੀ ਆ, ਗਲੀ ਕਿੱਥੇ ਕੱਢਦਾ, ਪਾ ਕ੍ਰੋਸਿੰਗ ਕਰਨੀ ਪੈਣੀ ਗਲੀ, ਉਹ ਕਰਨੀ ਪੈਣੀ ਦੀ ਬਹੁਤ ਦੂਰ ਤੱਕ, ਸੌ ਫੁੱਟ ਗਲੀ ਆ
ਉੱਪਰ ਟੰਗ ਲਾਉਣਾ ਸਾਲਾ, ਗਲੀ ਪਾਰ ਹੋ ਜਾਣੀ ਸੀ ਯਾਰ, ਪਾਰ ਹੋਣੇ ਨੂੰ ਕਿਆ
ਉਹ। ਆਹੋ ਫਿਰ ਉੱਚੀ ਬਹੁਤ ਕ੍ਰੋਸਿੰਗ ਕਰਨੀ ਪੈਣੀ ਦੀ।
ਤਾਂ ਕਿਆ ਫਿਰ ਕੁਝ ਨਹੀਂ ਤਾਂ ਹੁੰਦਾ।
ਹੁਣ ਵੀ ਚੱਲੀ ਜਾਂਦਾ ਕੋਈ ਨਹੀਂ, ਸਾਲ 'ਚ ਨਹੀਂ ਇੱਕ ਅੱਧੀ ਵਾਰੀ ਪਾਣੀ ਕੱਢਦੀ ਤਾਂ ਬਸ ਨਜ਼ਾਰਾ
ਆਹੋ ਪੈਪ ਦਾ ਜਦੋਂ ਜਾਂ ਮਰਜ਼ੀ ਕੱਢ ਲਾ, ਉਹ ਪੈਪ ਦਾ ਜਾਂ ਮਰਜ਼ੀ ਕੱਢ ਲਾ ਜਿਹੜੀ ਉੱਪਰ ਨੂੰ ਜਾਂਦੀ ਹੈ।
ਹੈ। ਹਾਂ ਉਹਦੀ ਤਾਂ ਬਣਦੀ ਨਹੀਂ ਉਹ 'ਚ ਤਾਂ, ਉਹਨੂੰ ਧੁੱਪਾਂ ਪੈਂਦੀ ਆ, ਧੁੱਪਾਂ ਪੈਣੇ ਕਰਕੇ ਉਹ ਬਣਦੀ ਨਹੀਂ ਉਹਦੀ ਬਿਲਕੁਲ ਗੈਸ।
ਹਾਂ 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 ਨਾ ਠੀਕ ਹੈ।
ਚੱਲ ਦਿੱਲੀ ਫਿਰ ਖੁਸ਼ ਆ, ਲਿਆਈ ਬੋਲਟ, ਹੁਣ ਪਾਰਟੀ ਅਸੀਂ ਕਰੂੰਗੇ।
ਉਹ ਕੋਈ ਚੱਕਰ ਗੱਲ ਲਿਆ ਦੂੰਗਾ ਮੈਂ।
ਦਰਸ਼ਨ ਕਰਾ ਦੀ, ਐ ਤਾਂ ਮੈਂ ਦਰਸ਼ਨ ਬਾਹਰ ਕਰ ਲਏ ਪਰਮ ਲਈ ਫਿਰਦਾ ਤਾ, ਪਰ ਜਿਹੜੇ ਤੇਰੇ ਅੱਜ ਮੈਂ ਦੇਖਿਆ ਮਸਾ ਵਾਲੀ ਵੀਡੀਓ 'ਚ ਤੂੰ ਬੋਲਟ ਲਈ ਆਉਂਦਾ ਦੱਲੀ, ਉਹ ਦੱਲੀ ਜਿਹੜਾ ਵੀਡੀਓ ਵੀਡੀਓ 'ਚ ਦੇਖਿਆ ਬੋਲਟ
ਐਨੀ ਛੇਤੀ ਐਨੀ ਛੇਤੀ ਰਿਪਲਾਈ।
ਉਹ ਕੱਲ ਸਗੋਂ ਕਾ ਮਸੀ ਕੱਢਿਆ ਉਹ।
ਲਈ ਆਉਂਦਾ ਹੈ।
ਮਾਸੜ ਨੇ ਕੋਈ ਖੜਾਇਆ ਪਾਇਆ ਵੀ ਤੈਨੂੰ ਬੁਲਟ ਲਿਆ ਕੇ
ਉਹ ਤੁਹਾਨੂੰ ਵੀ ਦਿਖਾ ਦੂੰਗੀ, ਚਿੰਤਾ ਕਾਹਨੂੰ ਕਰ ਸਕਦਾ ਤੂੰ? ਪੈਸਾ ਕਾਹਨੂੰ ਪੱਕਾ ਫੋਨ ਕਰੂੰਗਾ।
ਅੱਜ ਤਾਂ ਤੈਨੂੰ ਪਾਲਟੀ ਕਰਨੀ ਹੈ।
ਆਜੀ ਤੈਨੂੰ ਬਾਲਟੀ ਕਰਨੀ ਉਲਟਾ।
ਕੋਈ ਕਾ ਕੱਲ ਨੂੰ ਲਿਆਇਆ ਮੈਂ।
ਹਾਂ, ਖਾਣਾ ਹੈਗਾ ਐ ਵੀ ਦੱਸਦੇ ਪਹਿਲਾਂ ਲਿਆ ਦੂੰਗੇ ਤੈਨੂੰ।
ਜੇ ਮੈंने ਮੋਟਰ ਤੇ ਆਉਂਦਾ ਬੁਲਟ ਮੈਂ ਲਿਆ ਦੂੰਗਾ। ਕੋਈ ਚੱਕਰ ਨਹੀਂ ਯਾਰ।
ਲੈ
ਹੁਣੀ ਖਲਾ ਦਈਏ ਦੱਸ।
ਅੱਜ ਖਾਤਾ ਰੱਜਿਆ ਵਾ ਅੱਜ ਦਾ।
ਹਾਂ, ਲੈ ਕੇ ਦੱਸ ਕੇ ਆਈਏ ਕਿਆ ਖਾਣਾ।
ਫਿਰ ਦਸ ਲੈ ਕੇ ਗਿਆ ਤੈਨੂੰ, ਐ ਤਾਂ ਦੱਸ ਦੇ।
ਇਹ ਅੱਜ ਰੱਜਿਆ ਵਾ।
ਰੱਜਿਆ ਵਾ? ਚਲੋ ਫਿਰ ਤੇਰੀ ਚੁਆਇਸ ਆ ਭਾਈ।
ਅੱਜ ਅਨੰਦਪੁਰ ਤੇ ਆ ਜਾਂਦੇ ਅੱਜ।
ਇਹ ਤਾਂ ਕਹਿੰਦਾ ਰੱਜਿਆ ਵਾ ਅੱਜ।
ਦੁਪਹਿਰੇ ਰਜਾ ਲੈਣਾ ਤਾਂ ਜਾਂ ਹੁਣ ਸਾਨੂੰ ਦੱਸੇ ਨਹੀਂ।
ਯਾਰ ਪਾਣੀ ਦੀ ਥਿਆ ਕਾਤੇ ਇੰਨੀ ਲੱਗਦੀ ਹੈ?
ਕਾਹਦਾ?
ਦੁਪਹਿਰੇ ਅਸੀਂ ਸਮਾਨ ਬਹੁਤ ਲਿਆਂਦਾ ਬਤਾ, ਤੂੰ
ਪਾਣੀ ਗਰਮੀ ਤਾਂ ਦੇਖ ਲੈ ਕਿੰਨੀ ਆ,
ਦੁਪਹਿਰੇ
ਫੋਨ ਤਾਂ ਕਰ
ਸਿਆਹ ਤਾਂ ਲੱਗਣੀ ਓ ਆ।
ਅਨੰਦਪੁਰ ਦਾ ਅੱਜ।
ਲੈਂਦਾ।
ਚਾਰ ਗਲਾਸ ਪੀ ਲਏ।
ਚੱਲ ਠੀਕ ਆ ਫਿਰ, ਕੱਲ ਨੂੰ ਬੁਲਟ ਪੱਕਾ ਲੈ ਕੇ ਆਈ, ਪਾਰਟੀ ਕਰਾਂਗੇ ਬਾਈ ਨੂੰ।
ਮਾਂ ਅਨੰਦਪੁਰ ਗਿਆ ਵਾ ਤਾਂ।
ਪਾਰਟੀ ਕਰਨੀ ਬਾਈ ਦੀ।
ਕੋਈ ਚੱਕਰ ਨਹੀਂ।
ਚਲਿਏ ਫਿਰ ਹੁਣ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ।
ਸਤਿ ਸ਼੍ਰੀ ਅਕਾਲ ਜੀ।